ਸਵਾਗਤ ਹੈ PTC News ਵਿੱਚ ਸਾਰੇ ਦਰਸ਼ਕਾਂ ਦਾ। ਮੈਂ ਹਰਪ੍ਰੀਤ ਸਿੰਘ, ਤੁਸੀਂ ਦੇਖ ਰਹੇ ਹੋ ਚਿਤਕਾਰਾ ਯੂਨੀਵਰਸਿਟੀ ਪ੍ਰੈਜ਼ੈਂਟਸ Vichar Taqrar, Punjab ਦੇ ਵਿੱਚ ਸਭ ਤੋਂ ਵੱਧ ਵੇਖਿਆ ਜਾਣ ਵਾਲਾ ਸ਼ੋਅ। ਤੇ ਅੱਜ ਪੰਜਾਬ ਦੇ ਵਿੱਚ ਦੋ ਭਖਵੇਂ ਮੁੱਦੇ ਨੇ, ਉਹਨਾਂ ਦੋਵੇਂ ਭਖਵੇਂ ਮੁੱਦਿਆਂ ਤੇ Vichar Taqrar ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਕੋਈ ਵੀ ਦੁਨੀਆ ਦੇ ਵਿੱਚ ਨਾਨਕ ਨਾਮ ਲੇਵਾ ਸਿੱਖ ਹੋਵੇ, ਉਹਦਾ ਸ਼ਰਧਾ ਸਤਿਕਾਰ ਦੇ ਨਾਲ ਸਿਰ ਝੁਕਦਾ ਹੈ, ਦਿਨੇ ਰਾਤ ਹਰ ਵੇਲੇ ਹਰ ਪਹਿਰ ਸਿਰ ਝੁਕਦਾ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ। ਅਸੀਂ ਅਕਸਰ ਹੀ ਗੁਰਬਾਣੀ ਦੇ ਵਿੱਚ ਇਹ ਕਹਿੰਦੇ ਵੀ ਹਾਂ, ਜਿੱਥੇ ਜਾਏ ਬਹੇ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਾਰੇ ਜਿੰਨਾ ਕੁਝ ਵੀ ਬੋਲਿਆ ਜਾਵੇ, ਲਿਖਿਆ ਜਾਵੇ, ਉਹ ਘੱਟ ਹੈ। ਪਰ ਵਾਰ-ਵਾਰ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪਾਂ ਦੇ ਉੱਤੇ ਸਿਆਸਤ ਹੁੰਦੀ ਹੈ, ਉਦੋਂ ਬਹੁਤ ਮਨ ਦੁਖੀ ਹੁੰਦਾ ਪੂਰੀ ਦੁਨੀਆ ਦੇ ਵਿੱਚ ਵਸਦੀ ਸਿੱਖ ਸੰਗਤ ਦਾ। ਰਹਿ ਰਹਿ ਕੇ ਉਹ ਮੁੱਦੇ ਚੁੱਕੇ ਜਾਂਦੇ ਨੇ, ਜਾਣ ਬੁੱਝ ਕੇ ਚੁੱਕੇ ਜਾਂਦੇ ਨੇ ਆਪਣੀਆਂ ਸਿਆਸਤਾਂ ਗਰਮ ਕਰਨ ਦੇ ਲਈ, ਜਿਹੜੇ ਮੁੱਦੇ ਖਤਮ ਹੋ ਚੁੱਕੇ ਹੁੰਦੇ ਨੇ, ਜਿਹੜੇ ਮੁੱਦੇ ਵਿਚਾਰਨਯੋਗ ਵੀ ਨਹੀਂ ਹੁੰਦੇ, ਉਹਨਾਂ ਮੁੱਦਿਆਂ ਨੂੰ ਜਾਣ ਬੁੱਝ ਕੇ ਚੁੱਕਿਆ ਜਾਂਦਾ ਹੈ। ਉਹਨਾਂ ਦੇ ਵਿੱਚੋਂ ਹੀ ਇੱਕ ਮੁੱਦਾ ਹੈ ਤਿੰਨ ਸੌ ਅਠਾਈ ਸਰੂਪਾਂ ਦਾ। ਹਾਲਾਂਕਿ ਕੁਝ ਲੋਕ ਕਹਿਣਗੇ ਕਿ ਤਿੰਨ ਸੌ ਅਠਾਈ ਗੁੰਮ ਹੋਏ ਸਰੂਪਾਂ ਦਾ, ਮੈਂ ਗੁੰਮ ਹੋਏ ਸਰੂਪਾਂ ਦੀ ਗੱਲ ਨਹੀਂ ਕਰਾਂਗਾ, ਮੈਂ ਸਿਰਫ ਕਵਾਂਗਾ ਤਿੰਨ ਸੌ ਅਠਾਈ ਸਰੂਪਾਂ ਦਾ, ਕਿਉਂਕਿ ਕਿਉਂਕਿ ਸ੍ਰੀ ਅਕਾਲ ਤਖ਼ਤ ਸਾਹਿਬ ਵੱਲੋਂ ਇਸ ਇਹਨਾਂ ਸਰੂਪਾਂ ਬਾਰੇ ਜਿਹੜੀ ਜਾਂਚ ਕਮੇਟੀ ਬਿਠਾਈ ਗਈ ਸੀ, ਉਹ ਜਾਂਚ ਕਮੇਟੀ ਖੁਦ ਕਹਿੰਦੀ ਹੈ, ਉਸ ਜਾਂਚ ਕਮੇਟੀ ਨੇ ਖੁਦ ਆਪਣੀ ਰਿਪੋਰਟ ਦੇ ਵਿੱਚ ਲਿਖਿਆ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਗੁੰਮ ਨਹੀਂ ਹੋਏ। ਜਿਹੜੇ ਵੀ ਸਰੂਪ ਸੰਗਤ ਨੂੰ ਦਿੱਤੇ ਗਏ ਨੇ, ਉਹ ਸੰਗਤ ਨੇ ਬੜੇ ਅਦਬ ਸਤਿਕਾਰ ਦੇ ਨਾਲ, ਪੂਰੀ ਰਹਿਤ ਮਰਿਆਦਾ ਦੇ ਨਾਲ ਉਹ ਗੁਰੂ ਮਹਾਰਾਜ ਦੇ ਸਰੂਪ ਰੱਖੇ ਹੋਏ ਨੇ। ਸਿਰਫ ਤੇ ਸਿਰਫ ਜਿਹੜੀ ਭੇਟਾ ਲਈ ਗਈ ਸੀ ਉਹ ਸਰੂਪ ਦੇਣ ਵੇਲੇ, ਉਹ ਭੇਟਾ ਰਿਕਾਰਡ ਦੇ ਵਿੱਚ ਜਮ੍ਹਾਂ ਨਹੀਂ ਕਰਾਈ। ਇਹ ਮੁੱਦਾ ਸਿਰਫ ਕਰਪਸ਼ਨ ਦਾ ਸੀ ਔਰ ਉਸ ਕਰਪਸ਼ਨ ਦੇ ਮੁੱਦੇ ਉੱਤੇ ਮੁਲਾਜ਼ਮ ਮੁਅੱਤਲ ਵੀ ਕੀਤੇ ਗਏ, ਉਹਨਾਂ ਤੋਂ ਰਿਕਵਰੀ ਵੀ ਕਰ ਲਈ ਗਈ। ਪਰ ਹੁਣ ਸਵਾਲ ਪਲਟਾ ਦਿੱਤਾ ਗਿਆ, ਹੁਣ ਇਸ ਨੂੰ ਕ੍ਰਾਈਮ ਦਾ ਸੀਨ ਦੇ ਦਿੱਤਾ ਗਿਆ, ਇਸ ਨੂੰ ਗੁਨਾਹ ਦਾ ਸੀਨ ਦੇ ਦਿੱਤਾ ਗਿਆ, ਇਸ ਨੂੰ ਬੇਅਦਬੀ ਦਾ ਮਸਲਾ ਬਣਾ ਦਿੱਤਾ ਗਿਆ। ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੀ ਪੰਜਾਬ ਸਰਕਾਰ ਨੂੰ ਸਖਤ ਤੇ ਤਿੱਖੀ ਚੇਤਾਵਨੀ ਸਾਹਮਣੇ ਆਈ ਹੈ। ਸ੍ਰੀ ਅਕਾਲ ਤਖ਼ਤ ਸਾਹਿਬ ਤੋਂ ਵੱਡਾ ਹੋਣ ਦੀ ਕੋਸ਼ਿਸ਼ ਸਰਕਾਰ ਬਿਲਕੁਲ ਨਾ ਕਰੇ, ਜੋ ਕਿ ਲਗਾਤਾਰ ਕਰ ਰਹੀ ਹੈ। ਧਾਮੀ ਹੋਰਾਂ ਨੇ ਤਿੰਨ ਸੌ ਅਠਾਈ ਸਰੂਪਾਂ ਦੇ ਲਾਪਤਾ ਹੋਣ ਦੇ ਇਲਜ਼ਾਮਾਂ ਨੂੰ ਸਿਰੇ ਤੋਂ ਖਾਰਜ ਕੀਤਾ, ਨਕਾਰਿਆ। ਉਹਨਾਂ ਨੇ ਕਿਹਾ ਕਿ ਡਾਕਟਰ ਈਸ਼ਰ ਦੀ ਰਿਪੋਰਟ ਮੁਤਾਬਕ ਇੱਕ ਵੀ ਸਰੂਪ ਲਾਪਤਾ ਨਹੀਂ ਹੋਇਆ, ਜਿਸ ਨੂੰ ਵਾਰ-ਵਾਰ ਪੁਲਿਸ ਤੇ ਸਰਕਾਰ ਲਾਪਤਾ ਦੱਸ ਰਹੀ ਹੈ। ਸਰਕਾਰ ਵੱਲੋਂ ਐਸਆਈਟੀ ਜੋ ਗਠਿਤ ਕੀਤੀ ਗਈ ਹੈ ਉਹ ਬਿਲਕੁਲ ਗਲਤ ਹੈ, ਉਸ ਦੀ ਅਸੀਂ ਨਿਖੇਧੀ ਕਰਦੇ ਹਾਂ। SGPC ਗੁਰਦੁਆਰਾ ਸਾਹਿਬਾਨਾਂ ਦੇ ਪ੍ਰਬੰਧ ਬੜੇ ਸੁਚੱਜੇ ਢੰਗ ਨਾਲ ਕਰਦੀ ਆ ਰਹੀ ਹੈ ਤੇ ਕਰਦੀ ਰਹੇਗੀ, ਇਹ ਦਾਅਵਾ ਜਿਹੜਾ ਉਹ ਕੀਤਾ ਗਿਆ। ਹੁਣ ਸਵਾਲ ਸਭ ਤੋਂ ਵੱਡਾ ਖੜਾ ਕੀ ਹੁੰਦਾ? ਸਵਾਲ ਦਰਅਸਲ ਇਹ ਖੜਾ ਹੁੰਦਾ, ਥੋੜ੍ਹੇ ਜਿਹੇ ਜਲਦੀ ਚ ਮੈਂ ਤੁਹਾਨੂੰ ਬੈਕਗ੍ਰਾਉਂਡ ਸਮਝਾ ਦੇਣਾ। ਬੈਕਗ੍ਰਾਉਂਡ ਇਹ ਹੈ ਇਸ ਪੂਰੇ ਮਸਲੇ ਦੀ ਕਿ ਕੁਝ ਸ਼ਿਕਾਇਤਾਂ ਸ੍ਰੀ ਅਕਾਲ ਤਖ਼ਤ ਸਾਹਿਬ ਤੱਕ ਇਹ ਪਹੁੰਚੀਆਂ ਕਿ ਗੁਰੂ ਮਹਾਰਾਜ ਦੇ ਕੁਝ ਸਰੂਪ ਨੇ ਜਿਹੜੇ, ਉਹਨਾਂ ਦਾ ਰਿਕਾਰਡ ਦੇ ਵਿੱਚ ਹਵਾਲਾ ਨਹੀਂ ਮਿਲ ਰਿਹਾ, ਉਹ ਗੁਰੂ ਮਹਾਰਾਜ ਦੇ ਸਰੂਪ ਕਿੱਥੇ ਗਏ ਇਸ ਬਾਰੇ ਕੋਈ ਪਤਾ ਨਹੀਂ ਲੱਗ ਰਿਹਾ।
ਸ੍ਰੀ ਅਕਾਲ ਤਖ਼ਤ ਸਾਹਿਬ ਨੂੰ SGPC ਨੇ ਕੰਪਲੇਂਟ ਕੀਤੀ ਕਿ ਇਸ ਦੀ ਜਾਂਚ ਜਿਹੜੀ ਇੰਡੀਪੈਂਡੈਂਟ ਕਰਾਈ ਜਾਵੇ ਔਰ ਉਹ ਇੰਡੀਪੈਂਡੈਂਟ ਜਾਂਚ ਜਾਂਚ ਜਿਹੜੀ ਉਹ ਡਾਕਟਰ ਈਸ਼ਰ ਸਿੰਘ ਨੂੰ ਸੌਂਪੀ ਜਾਂਦੀ ਹੈ। ਔਰ ਡਾਕਟਰ ਈਸ਼ਰ ਸਿੰਘ ਕਹਿੰਦੇ ਨੇ ਕਿ ਮੈਂ ਜਾਂਚ ਤਾਂ ਕਰਾਂਗਾ ਜੇ ਇਨ ਬਿਨ ਮੇਰੀ ਰਿਪੋਰਟ ਤੁਸੀਂ ਲਾਗੂ ਕਰੋਗੇ, ਜਿਹੜਾ ਮਰਜ਼ੀ ਅਧਿਕਾਰੀ ਹੋਵੇ, ਜਿਹੜਾ ਮਰਜ਼ੀ ਮੁਲਾਜ਼ਮ ਹੋਵੇ, ਉਸ ਤੇ ਕਾਰਵਾਈ ਕਰੋਗੇ। ਤਾਂ ਸ੍ਰੀ ਅਕਾਲ ਤਖ਼ਤ ਸਾਹਿਬ ਨੇ ਕਿਹਾ ਕਿ ਇਨ ਬਿਨ ਕਾਰਵਾਈ ਹੋਏਗੀ, ਤਾਂ ਇਨ ਬਿਨ ਕਾਰਵਾਈ ਹੋਈ। ਡਾਕਟਰ ਈਸ਼ਰ ਸਿੰਘ ਦੀ ਰਿਪੋਰਟ ਨੇ ਇਹ ਕਿਹਾ ਕਿ ਜਿਹੜੇ ਸਰੂਪ ਇੱਧਰ ਉੱਧਰ ਹੋਏ ਨੇ ਉਹ ਸਿਰਫ ਤੇ ਸਿਰਫ ਮੁਲਾਜ਼ਮਾਂ ਦੇ ਕਰਪਸ਼ਨ ਦਾ ਇੱਕ ਨਤੀਜਾ ਕਿ ਮੁਲਾਜ਼ਮਾਂ ਨੇ ਜਦੋਂ ਉਹ ਸਰੂਪ ਕਿਸੇ ਸੰਗਤ ਨੂੰ ਦਿੱਤੇ, ਉਹਦੀ ਜਿਹੜੀ ਭੇਟਾ ਸੀ ਉਹ ਅਕਾਊਂਟ ਦੇ ਵਿੱਚ ਜਮ੍ਹਾਂ ਨਹੀਂ ਕਰਾਈ, ਸਿਰਫ ਮਸਲਾ ਇਹ ਸੀਗਾ। ਔਰ ਉਸ ਤੋਂ ਬਾਅਦ ਕਾਰਵਾਈ ਕੀ ਹੁੰਦੀ ਹੈ? ਮੁਲਾਜ਼ਮ ਸਸਪੈਂਡ ਕਰ ਦਿੱਤੇ ਜਾਂਦੇ ਨੇ, ਉਹਨਾਂ ਤੋਂ ਰਿਕਵਰੀ ਵੀ ਕਰ ਲਈ ਜਾਂਦੀ ਹੈ ਤੇ ਪੂਰਾ ਰਿਕਾਰਡ ਕਾਇਮ ਕਰ ਲਿਆ ਜਾਂਦਾ ਕਿ ਜਿਹੜੇ ਸਰੂਪ ਬਿਨਾਂ ਰਿਕਾਰਡ ਦਿੱਤੇ ਗਏ ਸੀ ਉਹ ਕਿੱਥੇ ਨੇ, ਉਹ ਸਾਰਾ ਮਸਲਾ ਹੋ ਜਾਂਦਾ। ਧਾਮੀ ਸਾਹਿਬ ਦੀ ਇਹ ਬਾਈਟ ਤੁਹਾਨੂੰ ਸੁਣਾਉਂਦੇ ਹਾਂ, ਫਿਰ ਚਰਚਾ ਨੂੰ ਅੱਗੇ ਵਧਾਉਂਦੇ ਹਾਂ।
ਤੇ ਮੈਂ ਕਹਿਣਾ ਚਾਹੁੰਦਾ ਇਸ ਸਰਕਾਰ ਨੂੰ ਕਿ ਤੁਸੀਂ ਸ਼੍ਰੀ ਅਕਾਲ ਤਖ਼ਤ ਸਾਹਿਬ ਤੋਂ ਵੀ ਵੱਡੇ ਹੋ ਗਏ, ਕਿਉਂਕਿ ਇਹ ਸਾਰਾ ਮਸਲਾ ਸ਼੍ਰੀ ਅਕਾਲ ਤਖ਼ਤ ਸਾਹਿਬ ਨੇ ਆਪਣੇ ਅਧਿਕਾਰ ਖੇਤਰ ਵਿੱਚ ਲੈ ਕੇ ਤੇ ਸਾਰਿਆਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਹਦਾਇਤ ਕੀਤੀ ਸੀ। ਇਹ ਸਾਰਾ ਨਰੇਟਿਵ ਜਿਹੜਾ ਬਾਈ ਦੇ ਵਿੱਚ ਇਦਾਂ ਸਿੱਖਿਆ ਕੀਤਾ ਗਿਆ ਸੀ ਤੇ ਹੁਣ ਵੀ ਕਰਨਗੇ, ਤੇ ਸਿੱਖ ਪੰਥ ਨੇ, ਖਾਲਸਾ ਪੰਥ ਨੇ ਇਹਨਾਂ ਦੀ ਚੁਣੌਤੀ ਨੂੰ ਕਬੂਲ ਵੀ ਕਰਨਾ ਕਿ ਕੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਏਡੇ ਲੰਬੇ ਅਰਸੇ ਦਾ ਪ੍ਰਬੰਧ ਉਹ ਹੁਣੇ ਪੁਲਿਸ ਚਲਾਇਆ ਕਰੂਗੀ। ਸਾਡੇ ਤਾਂ ਰੋਜ਼ ਦੇ ਦਸ ਦਸ ਵੀਹ ਵੀਹ ਕੇਸ ਹੁੰਦੇ ਆ ਘਪਲਿਆਂ ਦੇ। ਇਹ ਤਿੰਨ ਸੌ ਅਠਾਈ ਸਰੂਪ ਕਿਧਰੇ ਨਹੀਂ ਗਏ, ਇਹ ਡਾਕਟਰ ਈਸਰ ਸਿੰਘ ਦੀ ਰਿਪੋਰਟ ਕਹਿੰਦੀ ਆ। ਪਰ ਇਹਨੂੰ ਆਧਾਰ ਬਣਾ ਕੇ ਜਿਵੇਂ ਅੱਜ ਇਹਨਾਂ ਦਾ ਸਿੱਕਾ ਚੱਲਣ ਡਿਆ ਵੀ ਪੁਲਿਸ ਨੂੰ ਪੂਰੇ ਤੌਰ ਤੇ ਵਰਤਣ ਦਾ ਯਤਨ ਕਰਦੇ ਆ, ਪਰ ਕਾਨੂੰਨ ਕਾਇਦੇ ਮੁਤਾਬਕ ਜਿਹੜੇ ਚੰਗੇ ਅਫਸਰ ਆ ਉਹ ਇਹਨਾਂ ਗੱਲਾਂ 'ਚ ਦਖਲਅੰਦਾਜ਼ੀ ਘੱਟ ਕਰਦੇ ਆ।
ਹੂੰ ਸੋ ਇਹ ਦਾਅਵਾ ਕੀਤਾ ਜਾ ਰਿਹਾ ਹੈ ਕਿ SGPC ਦੇ ਅੰਦਰੂਨੀ ਕੰਮਾਂ ਦੇ ਵਿੱਚ ਸਿੱਧਾ ਦਖਲ ਹੈ। ਇਹ ਦਾਅਵਾ ਕਿਉਂ ਕੀਤਾ ਜਾ ਰਿਹਾ ਹੈ? SGPC ਇੱਕ ਆਟੋਨੋਮਸ ਬਾਡੀ ਹੈ, ਉਸ ਬਾਡੀ ਦੇ ਅੰਦਰ ਅਧੀਨ ਚੱਲਦੇ ਹੋਏ ਪ੍ਰਬੰਧਾਂ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਕਰਪਸ਼ਨ ਹੁੰਦੀ ਹੈ ਤਾਂ ਇਹ ਜਿਹੜੀ ਬਾਡੀ ਹੈ, ਇਹ ਜਿਹੜੀ ਸੰਸਥਾ ਹੈ, ਉਸ ਤੇ ਕਾਰਵਾਈ ਕਰਦੀ ਹੈ। ਜੇ ਤਾਂ ਇਹ ਸੰਸਥਾ ਪੁਲਿਸ ਕੋਲ ਜਾਵੇ, ਇਹ ਕਵੇ ਕਿ ਇਹਨਾਂ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ, ਕੋਈ ਐਫ ਆਈ ਆਰ ਦਰਜ ਕਰਾਉਣੀ ਚਾਹੀਦੀ ਹੈ, ਫਿਰ ਤਾਂ ਮੰਨਿਆ ਜਾ ਸਕਦਾ ਹੈ। ਪਰ ਜਦੋਂ ਕੋਈ ਕਾਰਵਾਈ ਕਰਨ ਦੇ ਲਈ ਕਿਹਾ ਹੀ ਨਹੀਂ ਗਿਆ, ਫਿਰ ਕਿਸੇ ਤੀਜੇ ਬੰਦੇ ਦੀ ਸ਼ਿਕਾਇਤ ਤੇ ਮਾਮਲਾ ਕਿਵੇਂ ਦਰਜ ਕਰ ਲਿਆ ਗਿਆ, ਸਵਾਲ ਇਹ ਉੱਠਦਾ। ਹੁਣ ਤੁਹਾਨੂੰ ਇੱਕ ਦਿਲਚਸਪ ਫੈਕਟ ਸੁਣਾਉਂਦੇ ਹਾਂ। ਕੁਝ ਲੋਕ ਜਿਹੜੇ ਵਾਰ-ਵਾਰ ਇਹ ਹਵਾਲਾ ਦੇ ਰਹੇ ਨੇ ਕਿ ਦੇਖੋ ਜੀ, ਜਿਹੜੇ ਮੌਜੂਦਾ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ, ਉਹ ਮਿਸਯੂਜ਼ ਕਰ ਰਹੇ ਨੇ, ਤਖਤ ਸਾਹਿਬ ਦਾ ਮਿਸਯੂਜ਼ ਹੋ ਰਿਹਾ, SGPC ਦਾ ਮਿਸਯੂਜ਼ ਹੋ ਰਿਹਾ। ਪਰ ਤੁਹਾਨੂੰ ਯਾਦ ਕਰਾ ਦਈਏ ਕਿ ਇਹ ਜਦੋਂ ਘਟਨਾ ਹੋਈ, ਨਾ ਤਾਂ ਇਹ ਪ੍ਰਧਾਨ ਸੀ SGPC ਦੇ, ਨਾ ਹੀ ਜਥੇਦਾਰ ਜਿਹੜੇ ਮੌਜੂਦਾ ਨੇ ਉਹ ਜਥੇਦਾਰ ਸੀ। ਉਹ ਜਥੇਦਾਰ ਸੀ ਜਿਹੜੇ ਦਮਦਮਾ ਸਾਹਿਬ ਦੇ ਜਥੇਦਾਰ ਸੀ ਤੇ ਕਾਰਜਕਾਰੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਸੀ। ਉਹਨਾਂ ਨੇ ਡਿਟੇਲ ਦੇ ਨਾਲ, ਤਫਸੀਲ ਦੇ ਨਾਲ ਇੱਕ ਇੱਕ ਗੱਲ ਹੈ ਜਿਹੜੀ ਉਹ ਰੱਖੀ ਸੰਗਤ ਦੇ ਸਾਹਮਣੇ ਕਿ ਇਹ ਪੂਰਾ ਮਸਲਾ ਕੀ ਹੈ। ਗਿਆਨੀ ਹਰਪ੍ਰੀਤ ਸਿੰਘ, ਤੁਹਾਨੂੰ ਫਟਾਫਟ ਉਹ ਵੀ ਸੁਣਾ ਦਿੰਦੇ, ਚਰਚਾ ਨੂੰ ਅੱਗੇ ਵਧਾਉਂਦੇ ਫਿਰ।
ਬਹੁਤ ਸਾਰੀਆਂ ਸਿੱਖ ਸੰਗਤਾਂ ਦੇ ਮਨਾਂ ਦੇ ਵਿੱਚ ਸਵਾਲ ਹੈ, ਜਵਾਬ ਲੈਣਾ ਚਾਹੁੰਦੀਆਂ ਨੇ ਸਿੱਖ ਸੰਗਤਾਂ। ਜਿਹੜਾ ਸਿੱਖ ਸੰਗਤਾਂ ਜਵਾਬ ਲੈਣਾ ਚਾਹੁੰਦੀਆਂ ਨੇ ਬਿਲਕੁਲ ਦਰੁਸਤ ਹੈ, ਪਰ ਜਿਹੜੇ ਵਿਰੋਧੀ ਜਵਾਬ ਲੈਣਾ ਚਾਹੁੰਦੇ ਨੇ, ਜਵਾਬ ਉਹਨਾਂ ਨੂੰ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲਈ ਦੇਣ ਲਈ ਸਮਰੱਥ ਹੈ, ਲੇਕਿਨ ਉਹਨਾਂ ਦਾ ਸਵਾਲ ਕਰਨ ਦਾ ਤਰੀਕਾ ਗਲਤ ਹੈ। ਉਹ ਢੰਗ ਨਾਲ ਸਵਾਲ ਕਰੇ, ਉਹਨਾਂ ਨੂੰ ਢੰਗ ਨਾਲ ਜਵਾਬ ਜਿਹੜੇ ਹੈ ਉਹ ਦਿੱਤੇ ਜਾਣਗੇ। ਸਿੱਖ ਸੰਗਤ ਕੀ ਜਾਣਨਾ ਚਾਹੁੰਦੀ ਹੈ? ਪਿੰਡਾਂ ਕਸਬਿਆਂ ਦੇ ਵਿੱਚ ਅਕਾਲੀ ਵਰਕਰ ਮਿਲਦੇ ਨੇ, ਉਹ ਵੀ ਸਵਾਲ ਕਰਦੇ ਨੇ, ਪੁੱਛਦੇ ਨੇ। ਪਿੰਡਾਂ ਵਿੱਚ ਜਾਂਦੇ ਆ, ਸੰਗਤਾਂ ਸਾਨੂੰ ਪੁੱਛਦੀਆਂ ਨੇ ਤਿੰਨ ਸੌ ਅਠਾਈ ਸਰੂਪਾਂ ਬਾਰੇ ਕੀ ਮਾਮਲਾ ਹੈ ਜੀ, ਤਾਂ ਹੋਇਆ ਕੀ ਹੈ, ਇਹ ਜਾਣਨਾ ਚਾਹੁੰਦੀ ਹੈ ਸਿੱਖ ਸੰਗਤ। ਇਹ ਪ੍ਰਬੰਧਕੀ ਮਾਮਲਾ ਹੈ, ਇਹ ਕਰਪਸ਼ਨ ਦਾ ਮਾਮਲਾ ਹੈ। ਕੁਝ ਮੁਲਾਜ਼ਮਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਪਾਵਨ ਸਰੂਪ ਜਿਹੜੇ ਹੈ ਸੰਗਤਾਂ ਨੂੰ ਦਿੱਤੇ, ਗੁਰਦੁਆਰਾ ਕਮੇਟੀਆਂ ਨੂੰ ਦਿੱਤੇ, ਲੇਕਿਨ ਉਹਦੀ ਭੇਟਾ ਜਿਹੜੀ ਹੈ ਗੁਰਦੁਆਰਾ ਫੰਡਾਂ ਦੇ ਵਿੱਚ ਜਮ੍ਹਾਂ ਨਹੀਂ ਕਰਵਾਈ। ਇਹ ਘਪਲਾ ਹੈ ਬਹੁਤ ਵੱਡਾ। ਲੇਕਿਨ ਬਣਾਇਆ ਕੀ ਜਾ ਰਿਹਾ? ਬਣਾਇਆ ਧਾਰਮਿਕ ਮਸਲਾ ਬਣਾਇਆ ਜਾ ਰਿਹਾ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਮਸਲਾ ਬਣਾਇਆ ਜਾ ਰਿਹਾ। ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਮਤਾ ਪਾਇਆ ਐਗਜ਼ੈਕਟਿਵ ਦੇ ਵਿੱਚ ਕਿ ਸ੍ਰੀ ਅਕਾਲ ਤਖਤ ਸਾਹਿਬ ਤਿੰਨ ਇਹ ਜਿਹੜੇ ਦੋ ਸੌ ਸਤਾਹਠ ਸਰੂਪ ਨੇ ਰਿਕਾਰਡ ਦੇ ਵਿੱਚੋਂ ਘੱਟ, ਇਹਨਾਂ ਦੀ ਪੜਤਾਲ ਕਰੇ, ਤਾਂ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਉਸ ਵੇਲੇ ਇੱਕ ਜੱਜ ਬੀਬੀ ਨੂੰ ਲਾ ਕੇ ਪੜਤਾਲੀਆ ਕਮਿਸ਼ਨ ਬਣਾਇਆ। ਉਹ ਬੀਬੀ ਜਿਹੜੀ ਸੀ ਜਵਾਬ ਦੇ ਗਈ, ਮੈਂ ਪੜਤਾਲ ਨਹੀਂ ਕਰ ਸਕਦੀ। ਫਿਰ ਭਾਈ ਈਸਰ ਸਿੰਘ ਨੂੰ ਪੜਤਾਲ ਸੌਂਪੀ ਗਈ। ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਜੋ ਸਾਡੀ ਕਮਿਟਮੈਂਟ ਹੋਈ, ਮੈਂ ਉਹਦੇ ਬਾਰੇ ਦੱਸਣਾ ਚਾਹੁੰਦਾ। ਈਸਰ ਸਿੰਘ ਨੇ ਕਿਹਾ ਕਿ ਸਿੰਘ ਸਾਹਿਬ ਅਸੀਂ ਪੜਤਾਲ ਕਰਾਂਗੇ, ਪਰ ਜਿਹੜਾ ਵੀ ਦੋਸ਼ੀ ਹੋਇਆ ਵੱਡੇ ਤੋਂ ਵੱਡਾ ਅਸੀਂ ਉਹਦੇ ਨਾਂ ਲਿਖਾਂਗੇ, ਤੁਸੀਂ ਕਾਰਵਾਈ ਜ਼ਰੂਰ ਕਰਿਓ ਜੀ। ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ 'ਚ ਕਹਿੰਦੇ ਆ ਕਿ ਉਹਨਾਂ ਨੂੰ ਕਿਹਾ ਗਿਆ ਤਖਤ ਸ੍ਰੀ ਦਮਦਮਾ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਤੁਸੀਂ ਜਾਂਚ ਕਰੋ, ਪੜਤਾਲ ਕਰੋ, ਵੱਡੇ ਤੋਂ ਵੱਡਾ ਜਿਹੜਾ ਕੋਈ ਦੋਸ਼ੀ ਪਾਇਆ ਗਿਆ, ਚਾਹੇ ਕੋਈ ਅਧਿਕਾਰੀ ਹੋਵੇ, ਕੋਈ ਕਰਮਚਾਰੀ ਹੋਵੇ, ਕੋਈ ਲੀਡਰ ਹੋਵੇ, ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ। ਪਰ ਇੱਕ ਗੱਲ ਚੇਤੇ ਰੱਖਿਓ, ਸਬੂਤ ਹੋਣੇ ਚਾਹੀਦੇ ਨੇ, ਐਵੀਡੈਂਸ ਹੋਣੇ ਚਾਹੀਦੇ ਨੇ। ਕਹਿੰਦਾ ਠੀਕ ਹੈ। ਪੜਤਾਲ ਮੁਕੰਮਲ ਹੋਈ। ਪੜਤਾਲ ਮੁਕੰਮਲ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਤੇ ਉਹਨਾਂ ਨੇ ਦਿੱਤੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਪੜਤਾਲ ਸੌਂਪੀ, ਉਹਨਾਂ ਨੇ ਵੈਬਸਾਈਟ ਤੇ ਪਾਈ ਹੈ। ਅੱਜ ਪੁੱਛਦੇ ਨੇ ਤਿੰਨ ਸੌ ਅਠਾਈ ਸਰੂਪ ਕਿੱਥੇ ਨੇ? ਪੜ੍ਹ ਲਓ ਪੜਤਾਲ ਰਿਪੋਰਟ, ਪੜ੍ਹੋ ਕਿੱਥੇ ਹੈ। ਉਹ ਪਿੰਡਾਂ ਦੇ ਵਿੱਚ ਸੰਗਤਾਂ ਪਾਸ ਗਏ ਨੇ, ਗੁਰਦੁਆਰਾ ਕਮੇਟੀਆਂ ਪਾਸ ਗਏ ਨੇ। ਦੋ ਹਜ਼ਾਰ ਅੱਠ ਤੋਂ ਪਹਿਲਾਂ ਭਾਈ ਚਤਰ ਸਿੰਘ, ਜੀਵਨ ਸਿੰਘ ਸਰੂਪ ਛਾਪਦੇ ਰਹੇ ਨੇ। ਜੇ ਅੱਜ ਉਹਨਾਂ ਨੂੰ ਜਾ ਕੇ ਪੁੱਛੀਏ ਕਿ ਤੁਸੀਂ ਸੌ ਸਾਲ ਤੋਂ ਸਰੂਪ ਛਾਪ ਰਹੇ ਹੋ, ਕਿੱਥੇ ਦਿੱਤੇ ਆ ਸਰੂਪ ਤੁਸੀਂ? ਭਾਈ ਜਵਾਹਰ ਸਿੰਘ ਐਂਡ ਸੰਸ ਵਾਲੇ ਜਿਹੜੇ ਨੇ ਉਹ ਪਾਵਨ ਸਰੂਪ ਛਾਪਦੇ ਰਹੇ ਨੇ। ਉਹਨਾਂ ਨੂੰ ਪੁੱਛੀਏ ਜਾ ਕੇ ਕਿ ਤੁਸੀਂ ਪਾਵਨ ਸਰੂਪ ਕਿੱਥੇ ਕਿੱਥੇ ਦਿੱਤੇ ਨੇ, ਕੀ ਰਿਕਾਰਡ ਆ ਉਹਨਾਂ ਕੋਲੇ? ਆ ਸ਼੍ਰੋਮਣੀ ਅਕਾਲੀ ਪੰਥ ਬੁੱਢਾ ਦਲ ਦੇ ਜਥੇਦਾਰ ਸਿੰਘ ਸਾਹਿਬ ਬਲਵੀਰ ਸਿੰਘ ਬੈਠੇ ਨੇ, ਇਹ ਗੁਟਕਾ ਸਾਹਿਬ ਇਹਨਾਂ ਨੇ ਛਾਪੇ ਨੇ। ਦਾਸ ਨੂੰ ਵੀ ਭੇਟ ਕੀਤਾ ਬੰਦੀ ਛੋੜ ਦਿਵਸ ਵਾਲੇ ਦਿਨ, ਇਹ ਸੰਗਤਾਂ ਨੂੰ ਭੇਟ ਕਰ ਰਹੇ ਨੇ। ਕੱਲ ਨੂੰ ਇਹਨਾਂ ਨੂੰ ਕੋਈ ਪੁੱਛੇ ਆ ਕੇ ਕਿ ਦੱਸੋ ਕਿੱਥੇ ਕਿੱਥੇ ਗੁਟਕਾ ਸਾਹਿਬ ਦਿੱਤੇ ਨੇ, ਕਿੱਥੇ ਦਿੱਤੇ ਨੇ, ਕੀ ਦੱਸਣਗੇ ਇਹ? ਦਮਦਮੀ ਟਕਸਾਲ ਗੁਟਕਾ ਸਾਹਿਬ ਛਾਪ ਕੇ ਵੰਡਦੀ ਹੈ, ਸੰਗਤਾਂ ਨੂੰ ਦਿੰਦੀ ਹੈ।
ਹੂੰ ਸੋ ਇਹ ਜਿਹੜੇ ਦਾਅਵੇ ਨੇ ਉਸ ਵੇਲੇ ਦੇ ਕਾਰਜਕਾਰੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਇਹ ਦੱਸਿਆ ਕਿ ਜਿਹੜੇ ਲੋਕ ਸਵਾਲ ਚੁੱਕ ਰਹੇ ਨੇ ਉਹ ਸਵਾਲ ਹੀ ਗਲਤ ਨੇ, ਜਵਾਬ ਕੀ ਦਈਏ। ਸੋ ਤਖਤ ਸਾਹਿਬ ਨੂੰ ਚੁਣੌਤੀ ਵਜੋਂ ਇਸ ਪੂਰੇ ਮਸਲੇ ਨੂੰ ਦੇਖਿਆ ਜਾ ਰਿਹਾ, ਐਫ ਆਈ ਆਰ ਦਰਜ ਹੋਣੀ ਔਰ ਉਸ ਤੋਂ ਬਾਅਦ ਐਸ I T ਬਣਾ ਦਿੱਤੀ ਜਾਣੀ। ਗੁਰਪ੍ਰੀਤ ਸਿੰਘ ਝੱਬਰ ਸਾਹਿਬ ਮੇਰੇ ਨਾਲ ਮੌਜੂਦ ਨੇ, ਐਗਜ਼ੈਕਟਿਵ ਮੈਂਬਰ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਐਡਵੋਕੇਟ ਅਮਰਦੀਪ ਸਿੰਘ ਧਾਰਨੀ ਸਾਹਿਬ ਨੇ, ਸੀਨੀਅਰ ਵਕੀਲ ਨੇ। ਸਵਾਗਤ ਹੈ ਦੋਵੇਂ ਮਹਿਮਾਨਾਂ ਦਾ। ਝੱਬਰ ਸਾਹਿਬ, ਸਵਾਲ ਸਭ ਤੋਂ ਵੱਡਾ ਇਹ ਹੈ ਔਰ ਸੰਗਤ ਤੁਹਾਨੂੰ ਸਵਾਲ ਕਰੇਗੀ ਵੀ, ਸਵਾਲ ਜਾਇਜ਼ ਵੀ ਹੈ, ਉਹਦਾ ਮੈਂ ਸਟੀਕ ਜਵਾਬ ਦੀ ਉਮੀਦ ਤੁਹਾਡੇ ਤੋਂ ਕਰਦਾ। ਤੁਸੀਂ ਇਹ ਖੁਦ ਮੰਨਦੇ ਹੋ, SGPC ਨੇ ਖੁਦ ਮੰਨਿਆ, ਸ੍ਰੀ ਅਕਾਲ ਤਖਤ ਸਾਹਿਬ ਨੇ ਖੁਦ ਮੰਨਿਆ ਕਿ ਉਹ ਲੋਕ ਗਿਲਟੀ ਸੀ ਜਿਨ੍ਹਾਂ ਲੋਕਾਂ ਦੇ ਖਿਲਾਫ ਕਾਰਵਾਈ ਕੀਤੀ ਗਈ ਹੈ, ਜਿਨ੍ਹਾਂ ਨੂੰ SGPC ਤੋਂ ਬਰਤਰਫ ਕਰ ਦਿੱਤਾ ਗਿਆ, ਉਹਨਾਂ ਕੋਲੋਂ ਰਿਕਵਰੀ ਵੀ ਕਰਵਾਈ ਗਈ ਹੈ, ਤੇ ਅੱਜ ਜੇ ਉਹਨਾਂ ਲੋਕਾਂ ਦੇ ਖਿਲਾਫ ਕੋਈ ਐਕਸ਼ਨ ਹੋ ਰਿਹਾ ਤਾਂ ਤੁਹਾਨੂੰ ਤਾਂ ਖੁਸ਼ ਹੋਣਾ ਚਾਹੀਦਾ, ਤੁਹਾਨੂੰ ਦਿੱਕਤ ਕਿਉਂ ਹੈ? ਤੁਸੀਂ ਤਾਂ ਆਪ ਉਹਨਾਂ ਨੂੰ ਕਿਹਾ ਕਿ ਇਹ ਗਿਲਟੀ ਹੈ, ਗਿਲਟੀ ਲੋਕਾਂ ਦੇ ਹੱਕ ਦੇ ਵਿੱਚ ਜਾ ਕੇ ਕਿਉਂ ਖੜ ਰਹੇ ਹੋ?
ਹਰਪ੍ਰੀਤ ਜੀ, ਰੌਲਾ ਇਹ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਦੀ ਪ੍ਰਭੂ ਸੱਤਾ ਨੂੰ ਚੈਲੰਜ ਕੀਤਾ ਜਾ ਰਿਹਾ।
ਹੂੰ
ਜੇ ਦੇਸ਼ ਦੀ ਦੁਨਿਆਵੀ ਸੁਪਰੀਮ ਕੋਰਟ ਕੋਈ ਫੈਸਲਾ ਕਰਦੇ, ਕੀ ਫਿਰ ਸਰਕਾਰਾਂ ਦੇ ਜਾਂ ਸਾਡੀਆਂ ਕੋਰਟਾਂ ਕੋਲੇ ਕੋਈ ਅਧਿਕਾਰ ਹੈ ਕਿ ਉਹ ਕੋਈ ਕਾਰਵਾਈ ਕਰਨ, ਕੋਈ ਐਕਸ਼ਨ ਲੈਣ?
ਹੂੰ ਹੂੰ ਹੂੰ
ਜਦੋਂ ਪੂਰੇ ਪੰਥ ਦਾ ਗੁਰਮਤਾ ਹੋ ਗਿਆ ਇਲੈਕਟਡ ਬੋਡੀ, ਤੁਸੀਂ ਦੱਸ ਕੇ ਹਟੇ ਹੋ ਕਿ ਦੇਸ਼ ਆਜ਼ਾਦ ਹੋਣ ਤੋਂ ਪਹਿਲਾਂ ਆਜ਼ਾਦ ਹੋਈ ਸੰਸਥਾ, ਕੱਲਾ ਕੱਲਾ ਸਿੱਖ ਮੈਂਬਰ ਪਾ ਕੇ ਵੋਟ ਪਾ ਕੇ ਵੋਟ ਪਾ ਕੇ ਚੁਣਦਾ ਸਿੱਖ, ਤੇ ਉਹਦਾ ਹਾਊਸ ਬੈਠਦਾ ਤੇ ਉਸ ਦਾ ਅਜਲਾਸ ਹੁੰਦਾ ਤੇ ਸਮੁੱਚਾ ਹਾਊਸ ਇੱਕ ਮੱਤ ਹੈ।
ਜੀ, ਹੂੰ ਜੀ ਹੂੰ ਹੂੰ
ਵੈਸੇ ਬਹੁਤ ਵਖਰੇਵੇਂ ਆ ਹਰਪ੍ਰੀਤ ਜੀ, ਇਹ ਪਹਿਲੀ ਵਾਰ ਤੁਸੀਂ ਦੇਖੋ ਇਹ ਨਿਵੇਕਲੀ ਜੋ ਸਰਕਾਰਾਂ ਦੀ ਇਸ ਇਸ ਹੱਦ ਤੱਕ ਦਖਲਅੰਦਾਜ਼ੀ ਹੈ ਕਿ ਸਮੁੱਚਾ ਹਾਊਸ ਇੱਕ ਮੱਤ ਹੈ, ਚਾਹੇ ਵਿਰੋਧੀ ਧਿਰ ਮੈਂਬਰ ਹੈ।
ਹੂੰ ਜੀ ਜੀ ਹੂੰ ਹੂੰ
ਮੈਂ ਧੰਨਵਾਦ ਕਰਦਾ ਸਮੁੱਚੇ ਮੈਂਬਰ ਸਾਹਿਬਾਨ ਦਾ, ਅੱਜ ਤੱਕ ਸਮੁੱਚੇ ਮੈਂਬਰ ਸਾਹਿਬਾਨ ਇੱਕ ਮੱਤ ਹੈ ਕਿ ਪੰਥ
ਹੂੰ ਹੂੰ ਜੀ ਜੀ ਹੂੰ ਹੂੰ ਹੂੰ
ਸ੍ਰੀ ਅਕਾਲ ਤਖਤ ਸਾਹਿਬ ਤੋਂ ਪੜਤਾਲ ਕਰਾਈ ਜਾਵੇ। ਇਹ ਕੱਢਿਆ ਕਿਹਨੇ ਮਸਲਾ?
ਜੀ
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ। ਇੱਕ ਅਧਿਕਾਰੀ ਰਿਟਾਇਰ ਹੋ ਰਿਹਾ ਸੀ, ਦੂਜਾ ਅਧਿਕਾਰੀ ਚਾਰਜ ਲੈ ਰਿਹਾ ਸੀ, ਤਾਂ ਪਤਾ ਲੱਗਿਆ, ਤਾਂ ਤੁਸੀਂ ਦੱਸ ਕੇ ਹਟਿਓ ਸਾਰਾ ਰਿਪੋਰਟ ਦੇ ਵਿੱਚ, ਤੇ ਮਿਸਾਲੀ ਕਾਰਵਾਈ ਹੋ ਗਈ।
ਹੂੰ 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 ਜੀ ਜੀ ਹੂੰ
ਜਿੱਥੇ ਸੇਵਾਦਾਰ ਤੋਂ ਲੈ ਕੇ ਚੀਫ ਸੈਕਟਰੀ ਤੱਕ ਵਿਹਲੇ ਕੀਤੇ, ਉੱਥੇ ਨਾਲ ਹੀ ਮੌਜੂਦਾ ਪ੍ਰਧਾਨ ਤੇ ਸਮੁੱਚੀ ਅੰਤਰਿਮ ਕਮੇਟੀ ਅਤੇ ਉਸ ਵੇਲੇ ਦਾ ਪ੍ਰਧਾਨ ਤੇ ਅੰਤਰਿਮ ਕਮੇਟੀ।
ਹੂੰ ਹੂੰ ਹੂੰ
ਜਿਵੇਂ ਕਿ ਮੈਂ ਉਦਾਹਰਨ ਦੇ ਦਿਆਂ ਹਰਪ੍ਰੀਤ ਜੀ, ਇੱਕ ਜ਼ਿਲ੍ਹੇ ਦੇ ਵਿੱਚ ਇੱਕ ਕਲਰਕ ਜਾਂ ਸੇਵਾਦਾਰ ਸਰਕਾਰ ਦਾ ਮੁਲਾਜ਼ਮ ਗਲਤੀ ਕਰਦੇ, ਉਹਦੇ ਵਿੱਚ ਦੇ ਵਿੱਚ ਉਹਦੇ ਦੋਸ਼ਾਂ 'ਚ ਸੂਬੇ ਦਾ ਚੀਫ ਸੈਕਟਰੀ ਤੱਕ ਵਿਹਲੇ ਕੀਤੇ ਜਾਣ ਅਤੇ ਸੂਬੇ ਦਾ ਮੁੱਖ ਮੰਤਰੀ ਤੇ ਸਾਰੇ ਮੰਤਰੀ ਕਟਹਿਰੇ 'ਚ ਖੜੇ ਕਰਕੇ ਉਹਨਾਂ ਨੂੰ ਸਜ਼ਾਵਾਂ ਲਾਈਆਂ ਜਾਣ।
ਜੀ ਜੀ ਹੂੰ ਹੂੰ ਹੂੰ
ਐਡੀ ਵੱਡੀ ਮਿਸਾਲੀ ਕਾਰਵਾਈ ਹੋਈ ਹੈ, ਸੰਜੀਦਗੀ ਨਾਲ ਲੈਤਾ ਸ੍ਰੀ ਅਕਾਲ ਤਖਤ ਸਾਹਿਬ ਨੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ।
ਹੂੰ ਹੂੰ
ਜਦੋਂ ਐਡੀ ਵੱਡੀ ਪੜਤਾਲ ਹੋ ਗਈ, ਕਿਸੇ ਤਰ੍ਹਾਂ ਦਾ ਪੱਖਪਾਤ ਨਹੀਂ, ਕੋਈ ਢਿੱਲ ਨਹੀਂ ਕਿਸੇ ਨਾਲ, ਹਰ ਇੱਕ ਸਿੱਖ ਗੁਰੂ ਸਾਹਿਬ ਮਹਾਰਾਜ ਦਾ ਸਨਮਾਨ ਕਰਦਾ ਹੈ।
ਜੀ ਹੂੰ ਹੂੰ
ਇਸੇ ਤਰ੍ਹਾਂ ਕੀਤੀ ਕਾਰਵਾਈ, ਪਰ ਸਰਕਾਰ ਅੱਜ ਜਾਣ ਬੁੱਝ ਕੇ ਹਰ ਇੱਕ
ਨਹੀਂ, ਪਰ ਚੱਬਰ ਸਾਹਿਬ ਚੱਬਰ ਸਾਹਿਬ ਸਵਾਲ ਸਵਾਲ ਇਹ ਹੈ, ਐਫ ਆਈ ਆਰ ਦੇ ਵਿੱਚ ਦੋ ਸੌ ਪਚਾਨਵੇਂ ਏ ਦੀ ਧਾਰਾ ਵੀ ਲਾਈ ਹੈ, ਬੇਅਦਬੀ ਦਾ ਮਸਲਾ ਵੀ ਨਾਲ ਜੋੜਿਆ ਗਿਆ ਕਿ ਗੁਰੂ ਸਾਹਿਬ ਦੇ ਸਰੂਪ ਜਿਹੜੇ ਨੇ ਬੜੇ ਅਦਬ ਸਤਕਾਰ ਨਾਲ ਜਾਣੇ ਚਾਹੀਦੇ ਸੀ। ਹੁਣ ਸਾਨੂੰ ਇਹ ਨਹੀਂ ਪਤਾ ਕਿ ਉਸ ਅਦਬ ਸਤਕਾਰ ਨਾਲ ਗਏ ਨੇ ਜਾਂ ਨਹੀਂ ਗਏ, ਪਹਿਲੀ ਗੱਲ। ਦੂਜੀ ਗੱਲ, ਉਹ ਗਏ ਕਿੱਥੇ ਨੇ ਇਹ ਵੀ ਨਹੀਂ ਪਤਾ। ਤੀਜੀ ਗੱਲ, ਉਹਨਾਂ ਦੀ ਪੂਰੀ ਰਹਿਤ ਮਰਿਆਦਾ ਕੀਤੀ ਜਾ ਰਹੀ ਕਿ ਨਹੀਂ ਕੀਤੀ ਜਾ ਰਹੀ। ਇਹਨਾਂ ਗੱਲਾਂ ਦਾ ਕੋਈ ਜਵਾਬ ਹੈ?
ਇਸੇ ਕਰਕੇ ਮਨਸਾ ਤੇ ਖੋਟ। ਹਰਪ੍ਰੀਤ ਜੀ, ਇੱਕ ਪਾਸੇ ਇਹ ਭੰਡ ਸਰਕਾਰ ਕਹਿ ਰਹੀ ਹੈ ਕਿ ਅਸੀਂ ਈਸਰ ਸਿੰਘ ਦੀ ਰਿਪੋਰਟ ਦੇ ਆਧਾਰ ਤੇ ਐਫ ਆਈ ਆਰ ਦਰਜ ਕਰ ਰਹੇ ਹਾਂ, ਪਰ ਦੂਜੇ ਪਾਸੇ ਈਸਰ ਸਿੰਘ ਦੀ ਰਿਪੋਰਟ ਦੇ ਵਿੱਚ ਗਿਆਰਾਂ ਸੌ ਪੰਨੇ ਦੀ ਰਿਪੋਰਟ ਹੈ ਜੋ ਇੱਕ ਸਾਲ ਦੇ ਵਿੱਚ ਤਿਆਰ ਹੋਈ ਹੈ, ਜਦੋਂ ਟੀਮਾਂ ਭੇਜੀਆਂ ਗਈਆਂ ਦੇਸ਼ ਦੇ ਵੱਖ-ਵੱਖ ਸੂਬਿਆਂ ਦੇ ਵਿੱਚ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਸ ਪੜਤਾਲ ਦੌਰਾਨ ਕਿ ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਰੂਪ ਗਏ, ਸਹੀ ਹੈ ਗੱਲ ਜੇ ਤੁਸੀਂ ਦੱਸ ਕੇ ਹਟੇ ਹੋ, ਉਹ ਤੋਂ ਉਸ ਵੇਲੇ ਦੇ ਸਿੰਘ ਸਾਹਿਬ ਵੀ ਕਹਿ ਕੇ ਹਟੇ ਆ ਕਰਪਸ਼ਨ ਦਾ ਮਸਲਾ, ਤਿੰਨ ਸਰੂਪ ਦੇਣੇ ਸੀ ਚਾਰ ਦੇਤੇ, ਅਧਿਕਾਰ ਤਿੰਨ ਦਾ, ਇੱਕ ਸਰੂਪ ਦੀ ਭੇਟਾ ਨਹੀਂ ਜਮ੍ਹਾਂ ਕਰਾਈ, ਉਹ ਸਾਰਾ ਤੁਸੀਂ ਹੋ ਗਿਆ ਦੱਸਤਾ ਤੋਂ ਪਹਿਲਾਂ।
ਹੂੰ ਜੀ ਹੂੰ ਜੀ ਜੀ ਹੂੰ ਹੂੰ ਹਾਂ ਹੂੰ ਹੂੰ ਹੂੰ
ਸੋ ਇਸ ਕਰਕੇ ਪੜਤਾਲ ਹੋਈ, ਉਹ ਗਿਆਰਾਂ ਪੰਨੇ ਗਿਆਰਾਂ ਸੌ ਪੰਨੇ ਦੀ ਰਿਪੋਰਟ ਦੇ ਵਿੱਚ ਦੱਸਿਆ ਗਿਆ ਵੀ ਕੋਈ ਬੇਅਦਬੀ ਨਹੀਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਸਰੂਪ ਉਵੇਂ ਸਤਿਕਾਰ ਸਹਿਤ ਪੰਜ ਪਿਆਰੇ ਸਾਹਿਬਾਨ ਦੀ ਅਗਵਾਈ ਦੇ ਵਿੱਚ ਪਾਲਕੀ ਸਾਹਿਬ ਸਰੋਤ ਹੋ ਕੇ ਸਹੀ ਜਗ੍ਹਾ ਤੇ ਸੱਚਖੰਡ ਸਾਹਿਬ 'ਚ ਪਹੁੰਚੇ ਨੇ ਅਤੇ ਕੋਈ ਮਰਿਆਦਾ ਦਾ ਘਾਣ ਨਹੀਂ, ਕੋਈ ਬੇਅਦਬੀ ਨਹੀਂ, ਕੋਈ ਮਰਿਆਦਾ ਦਾ ਘਾਣ ਨਹੀਂ, ਕੋਈ ਭਾਵਨਾ।
ਹੂੰ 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 ਠੀਕ ਹੈ।
ਇਸ ਕਰਕੇ ਹੇਰਾ ਫੇਰੀ ਲੈਣ ਦੇਣ ਦੀ ਸਰਕਾਰ ਦੀ ਹੇਰ ਫੇਰ ਹੈ। ਪਰ ਸਰਕਾਰ ਇੱਕ ਪਾਸੇ ਕਹਿ ਰਹੀ ਹੈ ਅਸੀਂ ਈਸਰ ਸਿੰਘ ਦੀ ਰਿਪੋਰਟ ਦੇ ਆਧਾਰ ਤੇ ਕਰ ਰਹੇ ਹਾਂ, ਤੇ ਦੂਜੇ ਪਾਸੇ ਈਸਰ ਸਿੰਘ ਦੀ ਰਿਪੋਰਟ ਦੇ ਵਿੱਚ ਕਿਤੇ ਵੀ ਨਹੀਂ ਕਿਹਾ ਬੇਅਦਬੀ ਵਾਲਾ ਜਾਂ ਮਰਿਆਦਾ ਘਾਣ ਵਾਲਾ।
ਹੂੰ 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 ਹਾਂ, ਫਿਰ ਇਹ ਧਾਰਾ ਕਿਵੇਂ ਲਾਤੀ?
ਮੇਰਾ ਕਹਿਣ ਦਾ ਭਾਵ ਜਾਣ ਕੇ ਸਰਕਾਰ ਜਿਸ ਦਿਨ ਤੋਂ ਇਹ ਚੌਦਾਂ ਤੋਂ ਆਈ ਹੈ, ਇਹ ਬੇਅਦਬੀਆਂ ਦੇ ਨਾਂ ਤੇ ਇਹਨਾਂ ਦੇ ਐਮ ਐਲ ਏ ਵੀ, ਇਹਨਾਂ ਦਾ ਐਮ ਐਲ ਏ ਵੀ ਕੁਰਾਨ ਸ਼ਰੀਫ ਦੀ ਬੇਅਦਬੀ 'ਚ ਦੋਸ਼ੀ ਪਾਇਆ ਗਿਆ।
ਹਾਂ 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 ਹੂੰ
ਅਸੀਂ ਵੈਸੇ ਵੀ ਕੋਈ ਵੀ ਸਰਕਾਰ ਹੋਵੇ, ਸਾਡਾ ਹਾਊਸ ਹੈ, ਸਾਨੂੰ ਲੋਕਾਂ ਨੇ ਚੁਣਿਆ, ਸਾਨੂੰ ਸੇਵਾ ਦਿੱਤੀ ਹੈ, ਅਸੀਂ ਕੁਰਬਾਨੀਆਂ ਦੇ ਦਿਆਂਗੇ, ਸਹਾਇਤਾ ਦੇ ਦਿਆਂਗੇ, ਸਾਡਾ ਫਰਜ਼ ਹੈ ਦਖਲਅੰਦਾਜ਼ੀ ਨਹੀਂ ਬਰਦਾਸ਼ਤ ਕਰਾਂਗੇ ਕਿਸੇ ਵੀ ਸਰਕਾਰ ਦੀ।
ਹੂੰ ਹੂੰ ਚਲੋ ਠੀਕ ਸਰ, ਮੈਂ ਆ ਗਿਆ ਵਾਪਸ ਤੁਹਾਡੇ ਕੋਲ, ਦਖਲਅੰਦਾਜ਼ੀ ਬਰਦਾਸ਼ਤ ਨਹੀਂ, ਮੈਂ ਆ ਗਿਆ।
ਪਰ ਇਹ ਸਰਕਾਰ ਦੀ ਤਾਂ ਸਰਕਾਰ।
ਧਾਰਨੀ ਸਾਹਿਬ, ਹਾਂਜੀ ਮੈਂ ਆ ਗਿਆ। ਐਡਵੋਕੇਟ ਧਾਰਨੀ ਸਾਹਿਬ ਵੀ ਮੇਰੇ ਨਾਲ ਮੌਜੂਦ ਨੇ, ਲੀਗਲ ਐਕਸਪਰਟ ਵੀ ਨੇ। ਧਾਰਨੀ ਸਾਹਿਬ, ਇਸ ਪੂਰੇ ਮਸਲੇ ਤੇ ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਵਕਤ ਕਾਫੀ ਕੁਝ ਕਹਿ ਰਹੀ ਹੈ ਕਿ ਲੀਗਲੀ ਤੌਰ ਤੇ ਹਾਈ ਕੋਰਟ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਹੀਂ ਜਾ ਸਕਦੀ, ਕਹਿ ਨਹੀਂ ਸਕਦੀ ਕਿ ਭਾਈ ਆਟੋਨੋਮਸ ਬਾਡੀ ਹੈ ਸਾਡੀ, ਸਾਡੇ ਕੰਮਾਂ ਦੇ ਵਿੱਚ ਸਿੱਧੀ ਦਖਲਅੰਦਾਜ਼ੀ ਸਰਕਾਰ ਦੀ ਹੈ। ਹਾਲੇ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਉਂ ਚੁੱਪ ਹੈ, ਕਿਉਂ ਨਹੀਂ ਫਿਰ ਉਹ ਹਾਈ ਕੋਰਟ ਪਹੁੰਚੇ?
ਇਹ ਦੇਖੋ, ਪਹਿਲੀ ਗੱਲ ਤਾਂ ਇਹ ਹੈਗੀ ਆ ਕਿ ਅਸੀਂ ਉਹਨਾਂ ਦੀ ਐਫ ਆਈ ਆਰ ਜਿਹੜੀ ਹੋਈ ਹੈਗੀ ਆ ਉਸ ਦਾ ਦੇਖੋ, ਕਿਸੇ ਵਿਅਕਤੀ ਦੇ ਵਿਸ਼ੇਸ਼ ਦੇ ਉੱਤੇ ਐਫ ਆਈ ਆਰ ਦਾ ਹੋ ਜਾਣਾ, ਉਸ ਵਿਅਕਤੀ ਨੂੰ ਜਿਹੜਾ ਹੈਗਾ ਅਰੈਸਟ ਪਾ ਲੈਣੀ ਜਾਂ ਉਹਦੀ ਇਨਵੈਸਟੀਗੇਸ਼ਨ ਸਿੱਟ ਜਿਹੜੀ ਇਹਨਾਂ ਬਣਾਈ ਹੈ।
ਜੀ ਹੂੰ ਜੀ
ਦੇਖੋ ਹਰਪ੍ਰੀਤ ਜੀ, ਇਹਦੇ ਪਿੱਛੇ ਬਹੁਤ ਕੋਝੀ ਸਿਆਸਤ ਹੈ, ਬਹੁਤ ਕੋਝੀ ਔਰ ਗੰਦੀ ਸਿਆਸਤ ਹੈ।
ਹੂੰ ਹੂੰ
ਤੁਸੀਂ ਇੱਕ ਗੱਲ ਨੂੰ ਸਮਝੋ ਕਿ ਇੱਕ ਬਕਾਇਦਾ ਜਿਹੜੀ ਹੈਗੀ ਆ ਡਾਕਟਰ ਈਸ਼ਰ ਸਿੰਘ ਉਹਨਾਂ ਨੇ ਆਪਣੀ ਰਿਪੋਰਟ ਦਿੱਤੀ ਗਿਆਰਾਂ ਸੌ ਪੰਨਿਆਂ ਦੀ।
ਜੀ ਜੀ।
ਉਸ ਰਿਪੋਰਟ ਨੂੰ ਮੈਂ ਜਾਤੀ ਤੌਰ ਤੇ ਆਪ ਪੜ੍ਹਿਆ ਹੈਗਾ।
ਹੂੰ
ਉਸ ਦੇ ਵਿੱਚ ਜਿਹੜੇ ਤਿੰਨ ਸੌ ਅਠਾਈ ਸਰੂਪ ਹੈਗੇ ਆ ਨਾ, ਤਿੰਨ ਸੌ ਅਠਾਈ ਸਰੂਪਾਂ ਦਾ ਜਿਹੜਾ ਮਸਲਾ ਹੈਗਾ ਉਹ ਪ੍ਰਬੰਧ ਦੀਆਂ ਊਣਤਾਈਆਂ ਕਰਕੇ, ਜਿਹੜੇ ਮੁਲਾਜ਼ਮ ਹੈਗੇ ਆ ਉਹਨਾਂ ਦੇ ਲਾਲਚ ਵਸ ਹੋਣ ਕਰਕੇ, ਜੋ ਵੀ ਉਹਨਾਂ ਵਿੱਚ ਪੈਸੇ ਦੀ ਅਮੈਜ਼ਲਮੈਂਟ ਕਹਿ ਲਓ, ਉਹ ਕਰਨ ਕਰਕੇ ਸਾਰਾ ਕੁਝ ਹੋਇਆ ਵਾ ਹੈਗਾ।
ਜੀ, ਹੂੰ ਹਾਂ ਹੂੰ ਹੂੰ
ਜਿੱਥੋਂ ਤੱਕ ਬੇਅਦਬੀ ਦਾ ਸਵਾਲ ਹੈਗਾ, ਬੇਅਦਬੀ ਉਦੋਂ ਹੋਇਆ ਕਰਦੀ ਹੈ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਜਿਹੜੇ ਅੰਗ ਹੈਗੇ ਆ ਉਹਨਾਂ ਨੂੰ ਜਿਹੜਾ ਹੈਗਾ
ਹੂੰ ਹਾਂ ਕਿਸੇ ਵੀ ਤਰ੍ਹਾਂ ਦੀ ਕੋਈ ਬੇਅਦਬੀ ਹੋਵੇ ਉਹਨਾਂ ਦੀ, ਹਾਂ ਹੂੰ ਹੂੰ
ਹਾਂ ਬੇਅਦਬੀ ਕੀਤੀ ਜਾਂਦੀ ਹੈਗੀ ਆ। ਹੁਣ ਸਵਾਲ ਇਹ ਹੈ ਕਿ ਮੈਂ ਕੋਝੀ ਔਰ ਸੌੜੀ ਸਿਆਸਤ ਕਿਉਂ ਕਹਿ ਰਿਹਾ ਹੈਗਾ, ਇਹ ਇਹ ਇਹਦੇ ਪਿੱਛੇ ਤੁਸੀਂ ਸੋਚ ਕੇ ਦੇਖੋ ਕਿ ਇੱਕ ਟਾਈਮ ਸੀ ਜਦੋਂ ਕਾਂਗਰਸ ਨੇ ਜਿਹੜੀ ਹੈਗੀ ਆ ਹਰਮੰਦਰ ਸਾਹਿਬ ਦੇ ਵਿੱਚ ਪੁਲਿਸ ਵਾੜੀ ਸੀ, ਔਰ ਅੱਜ ਇਹਨਾਂ ਦੀ ਸੌੜੀ ਸਿਆਸਤ ਹੈ ਜਿਹੜੀ, ਉਹਨਾਂ ਦਾ ਪਰਪਸ ਇਹ ਹੈਗਾ ਕਿ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਦੇ ਵਿੱਚ ਜਾ ਕੇ ਇਨਵੈਸਟੀਗੇਸ਼ਨ ਕਰੀਏ, ਅਸੀਂ ਪ੍ਰਬੰਧ ਦੇ ਵਿੱਚ ਐਂਟਰ ਹੋਣ ਦੀ ਕੋਸ਼ਿਸ਼ ਕਰੀਏ।
ਹੂੰ ਜੀ, ਹੂੰ ਹੂੰ
ਦੇਖੋ, ਮੈਂ ਤੁਸੀਂ ਤੁਹਾਡਾ ਸਵਾਲ ਸੀ ਨਾ ਜਿਹੜਾ ਆਨਰੇਬਲ ਹਾਈ ਕੋਰਟ ਦੇ ਵਿੱਚ ਜਾਣ ਵਾਲੀ ਗੱਲ, ਦੇਖੋ ਸਾਡਾ ਸਿੱਖਾਂ ਦਾ ਆਨਰੇਬਲ ਹਾਈ ਕੋਰਟ ਹੈ ਨਾ ਜਿਹੜਾ, ਬਲਕਿ ਸੁਪਰੀਮ ਕੋਰਟ ਹੈ, ਉਹ ਅਕਾਲ ਤਖਤ ਸਾਹਿਬ ਹੈਗਾ।
ਹਾਂ। ਹੂੰ
ਔਰ ਅਕਾਲ ਤਖਤ ਸਾਹਿਬ ਦੇ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦਾ ਤੁਸੀਂ ਬਿਆਨ ਸੁਣਿਆ, ਹਾਲਾਂਕਿ ਜੇ ਤੁਸੀਂ ਅੱਜ ਕੋ ਉਹਨਾਂ ਦੁਆਰਾ ਲੈ ਲਓ ਨਾ ਲਾਈਨ ਤੇ, ਸ਼ਾਇਦ ਉਹ ਟਵਿਸਟ ਕਰਨ ਦੀ ਕੋਸ਼ਿਸ਼ ਕਰਨਗੇ, ਪਰ ਇੱਕ ਬੜਾ ਕਲੀਅਰ ਉਹਨਾਂ ਵੱਲੋਂ ਜਿਹੜਾ ਹੈਗਾ ਬਿਆਨ, ਸਟੀਕ ਬਿਆਨ ਜਿਹੜਾ ਹੈਗਾ ਪਿਛਲੇ ਟਾਈਮ ਦੇ ਵਿੱਚ ਦਿੱਤਾ ਗਿਆ ਹੈਗਾ।
ਜੀ, ਹਾਂ ਉਹ ਸ਼ਾਇਦ ਬਦਲ ਜਾਣ। ਹੂੰ ਹੂੰ ਹੂੰ
ਜੇ ਕੋਈ ਅਮੈਜ਼ਲਮੈਂਟ ਇਸ ਤਰ੍ਹਾਂ ਪ੍ਰਬੰਧ ਦੇ ਵਿੱਚ ਹੋਇਆ ਕਰਦੀ ਹੈ
ਨਹੀਂ, ਪਰ ਤਾਰੀ ਸਾਹਿਬ ਤਾਰੀ ਸਾਹਿਬ ਇੱਕ ਛੋਟਾ ਛੋਟਾ ਜਿਹਾ ਹੋਰ ਸਵਾਲ ਹੈ ਨਾ, ਫਿਰ ਸਰਕਾਰ ਦੀ ਇਹਦੇ ਚ ਮਨਸ਼ਾ ਕੀ ਹੈ? ਸਰਕਾਰ ਨੇ ਥੋੜੀ SGPC ਦੇ ਪ੍ਰਬੰਧ ਚਲਾਣੇ ਹੈ, ਸਰਕਾਰ ਨੇ ਥੋੜੀ SGPC ਦੇ ਚੋਣਾਂ ਲੜਨੀ ਹੈ ਫਿਰ।
ਸਰਕਾਰ, ਸਰ ਮੈਂ ਫਿਰ ਆਪਣਾ ਇੱਕ ਗੱਲ ਹੋਰ ਹਰਪ੍ਰੀਤ ਜੀ ਕਹਿਣਾ ਚਾਹੂੰਗਾ ਕਿ ਪਿਛਲੇ ਟਾਈਮ ਦੇ ਵਿੱਚ ਵਿਧਾਨ ਸਭਾ ਦਾ ਸੈਸ਼ਨ ਬੁਲਾ ਕੇ ਜਿਸ ਤਰੀਕੇ ਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਐਕਟ ਦੇ ਵਿੱਚ ਇਹਨਾਂ ਨੇ ਧਾਰਾ ਜਿਹੜੀ ਹੈਗੀ ਆ ਐਡ ਕਰਨ ਦੀ ਕੋਸ਼ਿਸ਼ ਕੀਤੀ, ਉਹ ਕੀ ਸੀ?
ਹੂੰ ਹੂੰ ਹੂੰ
ਇਹੀ ਕੁਛ ਹੈ।
ਹੂੰ
ਇਹ ਤਰੀਕੇ ਦੇ ਨਾਲ ਉਸ ਪ੍ਰਬੰਧ ਦੇ ਵਿੱਚ ਇਹ ਜਿਹੜੀ ਹੈਗੀ ਆ ਨਾ, ਇਹ ਜਿਹੜੀ aam aadmi party, ਇਹ ਬਹੁਤ ਕੋਝੀ ਔਰ ਬਹੁਤ ਹੀ ਮਤਲਬ ਜਿਹਨੂੰ ਆਪਾਂ ਕਹਿੰਦੇ ਬਹੁਤ ਹੀ ਘਟੀਆ ਦਰਜੇ ਦੀ ਸਿਆਸਤ ਕਰ ਰਹੇ ਹੈਗੇ ਆ।
ਹੂੰ ਹੂੰ
ਇਹਨਾਂ ਨੂੰ ਮਾਨ ਸਾਹਿਬ ਨੂੰ ਸੋਚਣਾ ਚਾਹੀਦਾ ਹੈਗਾ ਕਿ ਜੇ ਉਹਨਾਂ ਦੇ ਸਿਰ ਦੇ ਉੱਤੇ ਪੱਗ ਹੈਗੀ ਆ, ਦਸਤਾਰ ਹੈਗੀ ਆ ਨਾ, ਤਾਂ ਉਹਨਾਂ ਨੂੰ ਇਹ ਮਹਿਸੂਸ ਕਰ ਲੈਣਾ ਚਾਹੀਦਾ ਹੈਗਾ ਕਿ ਤੁਸੀਂ ਪੁਲਿਸ ਨੂੰ ਜਿਹੜਾ ਹੈਗਾ ਇੰਡਾਇਰੈਕਟਲੀ ਜਿਹੜਾ ਹੈਗਾ ਤੁਸੀਂ ਉਹਦੇ ਵਿੱਚ ਵਾੜ ਰਹੇ ਆ ਪ੍ਰਬੰਧ ਦੇ ਵਿੱਚ।
ਹੂੰ ਹੂੰ ਚਲੋ ਮੈਂ ਆ ਗਿਆ ਵਾਪਸ ਤੁਹਾਡੇ ਕੋਲ, ਇੱਕ ਮਿੰਟ ਦੇ ਦਿਓ ਸਿਰਫ ਇੱਕ ਸਵਾਲ। ਹਾਂ
ਕੱਲ ਨੂੰ ਸਿੱਟ ਵਾਲੇ ਆ ਜਿਹੜੇ ਉਹ ਸਾਰੇ ਜਾਣਗੇ, ਉਹ ਕਹਿਣਗੇ ਸਾਨੂੰ ਰਿਕਾਰਡ ਦਿਓ ਜੀ, ਸਾਨੂੰ ਆਹ ਦਿਓ ਜੀ, ਸਾਨੂੰ ਆਹ ਦਿਓ ਜੀ।
ਠੀਕ ਹੈ। ਹੂੰ ਹਾਂ ਹਾਂ
ਅਲਟੀਮੇਟਲੀ ਪੁਲਿਸ ਤਾਂ ਐਂਟਰ ਹੋ ਗਈ ਨਾ ਉਹਦੇ ਵਿੱਚ।
ਠੀਕ ਹੈ, ਠੀਕ ਹੈ ਸਰ, ਮੈਂ ਆ ਗਿਆ ਵਾਪਸ ਤੁਹਾਡੇ ਕੋਲ।
ਇਸ ਦੇ ਵਿੱਚ।
ਚੱਬਰ ਸਾਹਿਬ, ਚੱਬਰ ਸਾਹਿਬ, ਸਵਾਲ ਇਹ ਹੈ, ਤੁਸੀਂ ਪਹਿਲੇ ਸੈਗਮੈਂਟ ਦੇ ਵਿੱਚ ਪਹਿਲਾਂ ਜਦੋਂ ਆਪਣੀ ਗੱਲਬਾਤ ਹੋ ਰਹੀ ਸੀ, ਤੁਸੀਂ ਕਿਹਾ ਸੀਗਾ ਕਿ ਸਰਕਾਰ ਕੌਣ ਹੁੰਦੀ ਹੈ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਫੈਸਲੇ ਨੂੰ ਚੁਣੌਤੀ ਦੇਣ ਦੇ ਲਈ। ਸਰਕਾਰ ਨੂੰ ਚੁਣੌਤੀ ਦੇਣ ਦੇ ਲਈ ਮਜਬੂਰ ਕਿਹਨੇ ਕੀਤਾ, ਸਵਾਲ ਇਹ ਵੀ ਉੱਠਦਾ। ਹੁਣ ਸਵਾਲ ਇਹ ਉੱਠਦਾ ਕਿ ਸਰਕਾਰ ਤਾਂ ਇਹ ਕਰੀਏ ਕਿ ਸਾਡੇ ਕੋਲ ਕੁਝ ਗੁਰਸਿੱਖ ਆਏ, ਉਹਨਾਂ ਗੁਰਸਿੱਖਾਂ ਦੀ ਇਹ ਪਿਛਲੇ ਲੰਬੇ ਸਮੇਂ ਤੋਂ ਡਿਮਾਂਡ ਸੀ ਕਿ ਇਸ ਪੂਰੇ ਮੁਤਲਕ ਦੇ ਉੱਤੇ ਐਫ ਆਈ ਆਰ ਕੀਤੀ ਜਾਵੇ, ਪੁਲਿਸ ਦੀ ਕੋਈ ਕਾਰਵਾਈ ਹੋਵੇ। ਵਡਾਲਾ ਸਾਹਿਬ ਨੇ ਲਿਖਤੀ ਬਿਆਨਾਂ ਦੇ ਆਧਾਰ ਤੇ ਐਫ ਆਈ ਆਰ ਦਰਜ ਹੋਈ ਹੈ। ਹੁਣ ਜਾਂ ਤਾਂ ਤੁਸੀਂ ਕਹਿ ਦਿਓ ਕਿ ਵਡਾਲਾ ਸਾਹਿਬ ਸਿੱਖ ਪੰਥ ਜਾਂ ਸਿੱਖ ਕੌਮ ਦਾ ਹਿੱਸਾ ਨਹੀਂ, ਜੇ ਸਿੱਖ ਕੌਮ ਦਾ ਹਿੱਸਾ ਨੇ, ਪੰਥ ਦਾ ਹਿੱਸਾ ਨੇ, ਤਾਂ ਉਹਨਾਂ ਦੀ ਸ਼ਿਕਾਇਤ ਤੇ ਪੁਲਿਸ ਨੇ ਕਾਰਵਾਈ ਕੀਤੀ ਹੈ।
ਹਰਪ੍ਰੀਤ ਜੀ, ਸਿੱਖ ਵਾਲੀ ਗੱਲ ਤਾਂ ਜੋ ਜੋ ਉਹਨਾਂ ਦੇ ਪਿਛਲੇ ਸਮੇਂ ਦੀਆਂ ਗੁਰੂ ਰਾਮਦਾਸ ਸਰਾਂ ਦੀ ਗੱਲ ਕਰ ਲਈਏ ਜਾਂ ਸ੍ਰੀ ਅਕਾਲ ਤਖਤ ਸਾਹਿਬ ਸਕੱਤਰੇਤ ਬੰਦ ਦੀ ਗੱਲ ਕਰ ਲਓ, ਹਮੇਸ਼ਾ ਸਰਕਾਰ ਦੇ ਹੱਕ 'ਚ ਭੁਗਤੇ ਹੈ। ਚਲੋ ਛੱਡੋ, ਪਰ ਫਿਰ ਵੀ ਕੋਈ ਸੰਸਥਾਵਾਂ ਹੁੰਦੀਆਂ, ਸਰਕਾਰਾਂ ਹੁੰਦੀਆਂ, ਕਿਸੇ ਨਿਯਮ 'ਚ ਕਿਸੇ ਮਰਿਆਦਾ ਚੱਲਦੀਆਂ।
ਹੂੰ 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 ਹੂੰ
ਸੂਬੇ ਦੀ ਸਰਕਾਰ ਦਾ ਇੱਕ ਵਿਧਾਨ ਸਭਾ ਹੁੰਦੀ ਹੈ ਜਿੱਥੇ ਹਰ ਇੱਕ ਧਿਰ ਦੇ ਵਿਧਾਇਕ ਹੁੰਦੇ ਹੈ।
ਹੂੰ
ਦੇਸ਼ ਦੀ ਸਰਕਾਰ ਦੇ ਵਿੱਚ ਮੈਂਬਰ ਪਾਰਲੀਮੈਂਟ ਹੁੰਦੇ ਆ, ਹਰ ਇੱਕ ਧਿਰ ਦੇ ਹੁੰਦੇ ਆ, ਆਪਣਾ ਪੱਖ ਰੱਖਦੇ ਆ।
ਹੂੰ ਹੂੰ
ਇੱਥੇ ਤਾਂ ਪੂਰਾ ਹਾਊਸ ਇੱਕ ਮੱਤ ਹੈ, ਕੱਲੇ ਕੱਲੇ ਸਿੱਖ ਦੀ ਵੋਟ ਪੈ ਕੇ ਜਿਹੜਾ ਹਾਊਸ ਚੁਣਿਆ ਗਿਆ, ਸਾਰੀਆਂ ਧਿਰਾਂ ਇੱਕ ਮੱਤ ਹੈ ਵੀ ਇਹ ਪੰਥ ਦਾ ਪੰਥ ਸਮਰੱਥ ਹੈ।
ਹੂੰ
ਬਾਕੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਅਸੀਂ ਜਦੋਂ ਪਏ ਮੂਲੋਂ ਰੱਦ ਕਰਦੇ ਹਾਂ ਕਿ ਸਰਕਾਰ ਦੀ ਮਨਸਾ ਗਲਤ ਹੈ, ਪੰਥ ਨੇ ਇੱਕ ਮੱਤ ਹੋ ਕੇ ਸ੍ਰੀ ਅਕਾਲ ਤਖਤ ਸਾਹਿਬ ਤੇ ਵਿਚਾਰ ਲਿਆ। ਪਰ ਜੇ ਕੋਰਟਾਂ ਦੀ ਗੱਲ ਕਰੀਏ, ਜਦੋਂ ਗੁਰਬਾਣੀ ਪ੍ਰਸਾਰਣ ਤੇ ਇਹ ਸਰਕਾਰ ਨੇ ਦਖਲਅੰਦਾਜ਼ੀ ਕਰਨ ਦੀ ਕੋਸ਼ਿਸ਼ ਕੀਤੀ ਸੀ ਤਾਂ ਹਾਈ ਕੋਰਟ ਨੇ ਕਹੀ ਹੈਗਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੰਡੀਪੈਂਡੈਂਟ ਹੈਗੀ ਹੈ, ਉਹਦੇ ਕੋਲ ਅਧਿਕਾਰ ਹੈ ਆਪਣਾ ਪ੍ਰਬੰਧ ਚਲਾਉਣ ਦਾ।
ਹੂੰ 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 ਇਹ ਅਧਿਕਾਰ ਐਸ ਜੀ ਪੀ ਸੀ ਦਾ। ਹਾਂ, ਹੂੰ
ਸੋ ਇਸ ਕਰਕੇ ਚਾਹੇ ਪ੍ਰਾਈਵੇਟ ਕੋਈ ਅਦਾਰਾ ਹੈਗਾ, ਉਹਦੇ ਵੀ ਕੋਈ ਨਿਯਮ ਹੁੰਦੇ ਆ, ਅਧਿਕਾਰ ਹੁੰਦੇ ਆ।
ਹੂੰ ਹੂੰ
ਇਹ ਤਾਂ ਕੌਮ ਦੀ ਬਾਡੀ ਹੈ, ਸੰਸਥਾ ਇਲੈਕਟਡ ਬਾਡੀ ਹੈ।
ਹੂੰ
ਸੋ ਇਸ ਕਰਕੇ ਜਾਣ ਬੁੱਝ ਕੇ ਸਰਕਾਰ ਸਾਡੇ ਧਰਮ ਦੇ ਵਿੱਚ ਦਖਲਅੰਦਾਜ਼ੀ ਕਰਨਾ ਚਾਹੁੰਦੀ ਹੈ।
ਹੂੰ
ਕਿਵੇਂ ਅਸੀਂ ਗੁਰੂ ਰਾਮਦਾਸ ਰਾਮਸਰ ਸਾਹਿਬ ਦੇ ਵਿੱਚ ਜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਵਨ ਸਰੂਪਾਂ ਦੀ ਸਫਾਈ ਹੁੰਦੀ ਹੈ, ਕਿਵੇਂ ਪੁਲਿਸ ਵੜਨ ਦੇ ਦਿਆਂਗੇ? ਸਾਨੂੰ ਲੋਕਾਂ ਨੇ ਇਸ ਕਰਕੇ ਚੁਣਿਆ, ਅਸੀਂ ਪ੍ਰਬੰਧ ਚਲਾਉਣਾ, ਸਰਕਾਰਾਂ ਦਾ ਦਖਲਅੰਦਾਜ਼ੀ ਤੋਂ ਬਸ ਕਰਾਂਗੇ।
ਨਹੀਂ, ਪਰ ਚੱਬਰ ਸਾਹਿਬ, ਜੇ ਜੇ ਪੁਲ ਜੇ ਜੇ ਸਰਕਾਰ ਨੇ ਇੱਕ ਐਸਆਈਟੀ ਜੇ ਸਰਕਾਰ ਨੇ ਹੁਣ ਇੱਕ ਐਸਆਈਟੀ ਬਣਾ ਲਈ ਹੈ, ਕੱਲ ਨੂੰ ਚੱਬਰ ਸਾਹਿਬ ਐਸਆਈਟੀ ਤੁਹਾਡੇ ਤੋਂ ਰਿਕਾਰਡ ਵੀ ਤਾਂ ਮੰਗੇਗੀ ਨਾ ਵੀ ਦਿਓ ਭਾਈ ਸਾਨੂੰ ਐਸਜੀਪੀਸੀ ਦਾ ਸਾਰਾ ਰਿਕਾਰਡ ਦਿਓ, ਤੁਸੀਂ ਕਿਵੇਂ ਭੇਟਾ ਲੈਂਦੇ ਹੋ, ਦੱਸੋ ਜੀ ਕਿੱਥੇ ਕਿੱਥੇ ਗੁਰੂ ਮਹਾਰਾਜ ਦੇ ਸਰੂਪ ਭੇਜੇ।
ਅਸੀਂ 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 ਇਸੇ ਕਰਕੇ ਕਹਿੰਦੇ ਆ ਹਰਪ੍ਰੀਤ ਜੀ, ਅਧਿਕਾਰੀਆਂ ਤੇ ਅਸੀਂ ਮਿਸਾਲੀ ਕਾਰਵਾਈ ਕਰਤੀ ਸਾਰਾ ਕੁਝ ਜੋ ਧਾਰਮਿਕ ਤੌਰ ਤੇ।
ਹੂੰ
ਉਸ ਵੇਲੇ ਵੀ ਗੱਲ ਈਸਰ ਸਿੰਘ ਦੀ ਰਿਪੋਰਟ ਜੇ ਜ਼ਿਕਰ ਹੁੰਦਾ, ਉਹ ਫਿਰ ਵੀ ਡਾਕਟਰ ਈਸਰ ਸਿੰਘ ਜੇ ਪੜਤਾਲੀਆ ਟੀਮ ਬਣਾਈ ਹੈ, ਸੋਚ ਸਮਝ ਕੇ ਬਣਾਈ ਹੈ।
ਹੂੰ ਹੂੰ
ਉਸ ਵੇਲੇ ਵੀ ਬੁੱਧੀਜੀਵੀਆਂ ਦੇ ਦੁਨੀਆ ਦੇ ਵਿੱਚੋਂ ਮੇਲਾਂ ਆਈਆਂ, ਫੋਨ ਆਏ, ਬਿਆਨ ਆਏ ਕਿ ਵੇਖਿਓ ਕਿਤੇ ਵੀ ਜਿਹੜੇ ਅਧਿਕਾਰੀ ਤੁਸੀਂ ਵਿਹਲੇ ਕੀਤੇ ਹੈ, ਇਹਨਾਂ ਨੂੰ ਪੁਲਿਸ ਪ੍ਰਸ਼ਾਸਨ ਦੇ ਹਵਾਲੇ ਕਰਨ ਦੀ ਜਿਹੜੀ ਗੱਲ ਤੁਸੀਂ ਕਰਦੇ ਹੋ ਕਿ ਰਿਕਾਰਡ ਮੰਗੂ ਸਰਕਾਰ ਪ੍ਰਸ਼ਾਸਨ, ਵੀ ਵੇਖਿਓ ਕਿਤੇ ਇਹ ਗਲਤ ਕਦਮ ਚੱਕ ਬੈਠੋ ਜਜ਼ਬਾਤ ਦੇ ਵਿੱਚ ਆ ਕੇ ਸ਼ਰਧਾ ਚ ਆ ਕੇ, ਗੁੱਸੇ ਚ ਆ ਕੇ, ਇਹ ਧਾਰਮਿਕ ਮਸਲਾ, ਸੋ ਸਰਕਾਰਾਂ ਦਖਲਅੰਦਾਜ਼ੀ ਨਾ ਕਰਨ ਦਿਓ।
ਹੂੰ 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 ਹਾਂ, ਮੈਨੂੰ ਯਾਦ ਹੈ ਇਹ ਗੱਲ, ਬਿਲਕੁਲ ਠੀਕ। ਹਾਂ, ਬਿਲਕੁਲ ਬਿਲਕੁਲ।
ਤਾਂ ਇਹ ਪੂਰੇ ਪੰਥ ਨੇ, ਕੌਮ ਨੇ ਵਿਚਾਰ ਕੇ ਧਾਰਮਿਕ ਤੌਰ ਤੇ ਮਸਲਾ ਵਿਚਾਰਿਆ।
ਚੱਬਰ ਸਾਹਿਬ, ਤੁਹਾਡੀ ਗੱਲ ਤੋਂ ਯਾਦ ਆ ਗਿਆ, ਉਦੋਂ ਉਦੋਂ ਇੱਕ ਵਾਰ ਸ਼ਾਇਦ SGPC ਨੇ ਮਨ ਬਣਾ ਲਿਆ ਸੀਗਾ ਕਿ ਪੁਲਿਸ ਕਾਰਵਾਈ ਕੀਤੀ ਜਾਵੇ ਇਹਨਾਂ ਦੇ ਉੱਤੇ, ਔਰ ਉਦੋਂ ਫਿਰ ਸਿੱਖ ਪੰਥ ਨੇ ਇਕੱਠਾ ਹੋ ਕੇ ਕਿਹਾ ਸੀਗਾ ਕਿ ਕੀ ਹੁਣ ਪੁਲਿਸ ਮੁਲਾਜ਼ਮ ਤੁਸੀਂ ਆਪਣੇ ਦਫ਼ਤਰ ਤੇ ਸਕੱਤਰੇਤਾਂ ਦੇ ਵਿੱਚ ਵਾੜੋਗੇ, ਉਹ ਤੁਹਾਡੇ ਪ੍ਰਬੰਧ ਚੈੱਕ ਕਰਨਗੇ ਤੇ ਪ੍ਰਬੰਧ ਕਰਨਗੇ। ਮੈਨੂੰ ਲੱਗਦਾ ਤਾਂ ਫੈਸਲਾ ਵਾਪਸ ਲਿਆ ਸੀ ਚੱਬਰ ਸਾਹਿਬ।
ਬਿਲਕੁਲ ਬਿਲਕੁਲ ਹਰਪ੍ਰੀਤ ਜੀ, ਇਸੇ ਕਰਕੇ ਨਹੀਂ ਹਰ ਇੱਕ ਸਿੱਖ ਦੀ ਮਨਸਾ ਮਿਸਾਲੀ ਕਰ ਹਾਈ ਕੋਰਟ 'ਚ ਮੁਲਾਜ਼ਮ ਗਏ ਸੀ, ਜਦੋਂ ਬੇਲੇ ਕਰਤੇ ਉਹਨਾਂ ਤੋਂ ਸਾਰਾ ਰਿਕਵਰੀ ਕਰ ਲਿਆ ਫੰਡਾਂ ਦੇ ਵਿੱਚੋਂ ਤੇ ਉਹਨਾਂ ਨੂੰ ਸਜ਼ਾਵਾਂ ਵੀ ਲਾਈਆਂ।
ਹੂੰ
ਉਹ ਹਾਈ ਕੋਰਟ ਨੇ ਵੀ ਕਿਹਾ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੰਡੀਪੈਂਡੈਂਟ ਬੋਡੀ ਹੈ, ਉਹਨਾਂ ਨੇ ਜੋ ਤੁਹਾਡੇ ਤੇ ਕੀਤਾਗਾ ਆਪਣੀ ਮਰਿਆਦਾ ਚ ਅੱਜ ਆਪਣੇ ਨਿਯਮ ਜਾ ਕੇ ਕੀਤਾਗਾ।
ਹੂੰ ਹੂੰ
ਸੋ ਇਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੰਥ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਦੀ ਹੈ, ਕਦਰ ਕਰਦੀ ਹੈ।
ਹੂੰ
ਕੋਈ ਇੱਕ ਇੱਕ ਇੱਕਾ ਦੁੱਕਾ ਸਿਵਲੀਅਨ ਜਾਂ ਸਰਕਾਰਾਂ ਦੇ ਪਾਲਤੂ ਬਣ ਕੇ ਕਿ ਕੋਈ ਵੀ ਦੇਸ਼ ਦੀ ਪਾਰਲੀਮੈਂਟ ਦਾ ਐਕਟ ਦੇ ਵਿੱਚ ਕਿੰਤੂ ਪਰੰਤੂ ਮੈਂਬਰ ਪਾਰਲੀਮੈਂਟ ਕਰਦੇ ਆ, ਸਿਵਲੀਅਨ ਵੀ ਕਰਦੇ ਆ, ਪਰ ਆਪੋਜੀਸ਼ਨ ਦੇ ਮੈਂਬਰ ਪਾਰਲੀਮੈਂਟ ਕਰਦੇ ਆ, ਅਸੀਂ ਵਿਧਾਨ ਸਭਾ ਦੇ ਵਿੱਚ ਹੁੰਦਾਗਾ, ਪਰ ਇਹ 'ਚ ਤਾਂ ਸਮੁੱਚੇ ਮੈਂਬਰ ਇੱਕ ਮਤ ਨੇ, ਕਿਉਂਕਿ ਧਰਮ ਦਾ ਮਸਲਾ, ਪੰਥ ਦਾ ਮਸਲਾ, ਪਰ ਸਰਕਾਰ ਜਾਣ ਬੁੱਝ ਕੇ।
ਹਾਂ ਹੂੰ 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 ਇੱਕ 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 ਛੋਟੀ ਜੀ ਇੱਕ ਇੱਕ ਛੋਟਾ ਜਿਹਾ ਸਵਾਲ ਮੇਰਾ, ਫਿਰ ਮੈਂ ਇਹਨਾਂ ਕੋਲ ਜਾਵਾਂਗਾ ਧਾਰਨੀ ਸਾਹਿਬ ਤੋਂ। ਹੁਣ ਇਸ ਤੋਂ ਬਾਅਦ ਹੁਣ ਅੱਗੇ ਕੀ, ਕਿਉਂਕਿ ਸਰਕਾਰ ਤਾਂ ਐਫ ਆਈ ਆਰ ਤੇ ਨਹੀਂ ਨਾ ਰੁਕੀ, ਐਫ ਆਈ ਆਰ ਵੀ ਕਰ ਦਿੱਤੀ ਗਈ, ਇੱਕ ਐਸ ਆਈ ਟੀ ਬਣਾ ਦਿੱਤੀ ਗਈ। ਹੁਣ ਐਸ ਆਈ ਟੀ ਵੱਲੋਂ ਇਹ ਇਹ ਵੀ ਕਿਹਾ ਜਾ ਰਿਹਾ ਕਿ ਤੁਸੀਂ ਜਾਂਚ ਦੇ ਵਿੱਚ ਸ਼ਾਮਲ ਹੋਵੋ। SGPC ਹਾਲੇ ਤੱਕ ਕਿਸੇ ਤਰ੍ਹਾਂ ਦੀ ਕੋਈ ਲੀਗਲ ਕਾਰਵਾਈ ਨਹੀਂ ਕਰ ਰਹੀ। ਹੁਣ ਫਿਰ ਅੱਗੇ ਦੀ ਕੋਈ ਰਣਨੀਤੀ ਤਾਂ ਤੁਸੀਂ ਬਣਾਈ ਹੋਏਗੀ ਕਿ ਅੱਗੇ ਕਰਨਾ ਕੀ ਹੈ?
ਅਸੀਂ ਸਮੁੱਚੀ ਅੰਤਰਿਮ ਕਮੇਟੀ ਨੇ ਮੀਟਿੰਗ ਕਰਕੇ, ਐਗਜ਼ੈਕਟਿਵ ਦੀ ਮੀਟਿੰਗ ਹੋਈ ਹੈ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਦੀ ਅਗਵਾਈ ਦੇ ਵਿੱਚ, ਸਮੁੱਚੀ ਅੰਤਰਿਮ ਕਮੇਟੀ ਦੀ ਇੱਕ ਮਤ ਇਹੀ ਵਿਚਾਰ ਸੀ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਜੀਆਂ ਨੂੰ ਬੇਨਤੀ ਕੀਤੀ ਹੈ, ਜੋ ਉਹਨਾਂ ਦਾ ਹੁਕਮ ਹੋਊ, ਜੋ ਉਹਨਾਂ ਦੀ ਡਾਇਰੈਕਸ਼ਨ ਹੋਊ, ਖਾਲਸਾ ਪੰਥ ਉਸ ਨੂੰ ਇੰਨ ਬਿੰਨ ਲਾਗੂ ਕਰੂ।
ਜੀ। ਚਲੋ ਠੀਕ ਹੈ, ਇੱਕ ਮਿੰਟ ਧਾਰਨੀ ਸਾਹਿਬ, ਧਾਰਨੀ ਸਾਹਿਬ, ਹੁਣ ਸਵਾਲ ਇਹ ਵੀ ਖੜਾ ਹੁੰਦਾ ਕਿ ਜਦੋਂ ਜੇ ਪੁਲਿਸ ਆ ਗਈ ਹੈ, ਐਫ ਆਈ ਆਰ ਹੋ ਗਈ, ਐਸ ਆਈ ਟੀ ਬਣ ਗਈ ਹੈ, ਤਾਂ ਮਾਮਲਾ ਥੋੜਾ ਜਿਹਾ ਅੱਗੇ ਵੱਲ ਪਹੁੰਚ ਗਿਆ, ਤੇ ਕੀ ਹੁਣ ਇਹ ਸ੍ਰੀ ਅਕਾਲ ਤਖਤ ਸਾਹਿਬ ਦੇ ਅਧਿਕਾਰ ਖੇਤਰ ਦੇ ਵਿੱਚ ਗੱਲਾਂ ਰਹਿ ਜਾਂਦੀਆਂ ਨੇ ਜਾਂ ਤੁਹਾਨੂੰ ਲੱਗਦਾ ਕਿ ਹੁਣ ਲੀਗਲੀ ਕਾਰਵਾਈ ਕਰਨੀ ਹੀ ਪਏਗੀ? SGPC ਨੂੰ ਲੀਗਲੀ ਤੌਰ ਤੇ ਹੁਣ ਕੋਈ ਨਾ ਕੋਈ ਕਾਰਵਾਈ ਕਰਨੀ ਚਾਹੀਦੀ ਜਾਂ ਕਰਨੀ ਪੈਣੀ ਹੈ? ਕਿਉਂਕਿ ਸ੍ਰੀ ਅਕਾਲ ਤਖਤ ਸਾਹਿਬ ਇਹ ਵੀ ਹੋ ਸਕਦਾ ਕਿ ਜੇ ਸ੍ਰੀ ਅਕਾਲ ਤਖਤ ਸਾਹਿਬ ਕੋਈ ਹੁਕਮ ਸੁਣਾ ਦਿੰਦੇ ਨੇ, ਸਰਕਾਰ ਮੰਨੇ ਨਾ ਮੰਨੇ, ਵਡਾਲਾ ਸਾਹਿਬ ਮੰਨਣ ਨਾ ਮੰਨਣ, ਫਿਰ
ਨਹੀਂ, ਦੋਵੇਂ ਗੱਲਾਂ ਹੈਗੀਆਂ ਹਰਪ੍ਰੀਤ ਜੀ, ਦੋਵੇਂ ਪਾਸੇ ਨੂੰ ਸਾਨੂੰ ਸੋਚਣਾ ਪਊਗਾ।
ਜੀ।
ਨੰਬਰ ਇੱਕ ਤਾਂ ਇਹ ਇਸ ਤਰ੍ਹਾਂ ਦੀ ਜਿਹੜੀ ਐਫ ਆਈ ਆਰ ਹੈਗੀ ਹੈ, ਇਹਨੂੰ ਜਦੋਂ ਐਫ ਆਈ ਆਰ ਕੋਈ ਵੀ ਰਜਿਸਟਰਡ ਹੋ ਜਾਂਦੀ ਹੈਗੀ ਆ ਤਾਂ ਉਹਦੀ ਕੈਂਸਲੇਸ਼ਨ ਭਰ ਕਰਾਉਣ ਵਾਸਤੇ ਜਿਹੜਾ ਆਨਰੇਬਲ ਹਾਈ ਕੋਰਟ ਦਾ ਰੁਖ ਵੀ ਕੀਤਾ ਜਾਂਦਾ।
ਹੂੰ ਜੀ ਜੀ
ਬਟ ਇਹਦੇ ਵਿੱਚ ਹੀ ਇੱਕ ਗੱਲ ਹੈਗੀ ਆ, ਦੇਖੋ ਇਹ ਬੜੀ ਨਾ ਟੈਕਨੀਕਲ ਗੱਲ ਹੈਗੀ ਆ, ਐਵੇਂ ਜਿਹੀ ਵਾਲੀ ਗੱਲ ਨਹੀਂ ਹੈਗੀ।
ਹੂੰ
ਦੇਖੋ, it's a crime not against the state, it's a crime against the Shiromani Gurdwara Prabandhak Committee and the Shiromani Gurdwara Prabandhak Committee is a autonomous body.
ਹੂੰ ਹੂੰ ਜੀ।
ਹੁਣ ਤੁਸੀਂ ਦੇਖੋ, ਤੁਸੀਂ ਫਾਰ ਮਿਸਾਲ ਆਪਾਂ ਲਾ ਲਈਏ ਕਿ ਸ਼੍ਰੋਮ ਆਪਣਾ ਪੰਜਾਬੀ ਯੂਨੀਵਰਸਿਟੀ ਆ ਜਾਂ ਪੰਜਾਬ ਯੂਨੀਵਰਸਿਟੀ ਹੈਗੀ ਆ, ਤੇ ਕੋਈ ਮੁਲਾਜ਼ਮ ਜਿਹੜੇ ਹੈਗੇ ਆ ਉਹ ਐਮਬੈਜ਼ਲਮੈਂਟ ਕਰ ਲੈਂਦੇ ਹੈਗੇ ਆ, ਐਮਬੈਜ਼ਲਮੈਂਟ ਕਰ ਲੈਂਦੇ ਹੈਗੇ ਆ ਤਾਂ ਉਹਨਾਂ ਦੇ ਖਿਲਾਫ ਵਿਭਾਗੀ ਕਾਰਵਾਈਆਂ ਜਿਹੜੀਆਂ ਹੈਗੀਆਂ ਸਟਾਰਟ ਹੋ ਜਾਂਦੀਆਂ ਹੈਗੀਆਂ।
ਹਾਂ। ਹੂੰ
ਸਟਾਰਟ ਹੋਣ ਤੋਂ ਬਾਅਦ ਈਵਨ ਇੱਥੇ ਤੱਕ ਮੈਂ ਤੁਹਾਨੂੰ ਦੱਸ ਦਵਾਂ ਕਿ ਜਿੱਥੇ ਐਮਬੈਜ਼ਲਮੈਂਟ ਵਾਲੀ ਗੱਲ ਹੈਗੀ ਆ, ਜਿੱਥੇ ਪੈਸਿਆਂ ਦੀ ਗੱਲ ਹੈਗੀ ਆ, ਆਨਰੇਬਲ ਸੁਪਰੀਮ ਕੋਰਟ ਦੀਆਂ ਤਾਂ ਐਸੀਆਂ ਅਥਾਰਟੀਆਂ ਵੀ ਆਈਆਂ ਪਈਆਂ ਹੈਗੀਆਂ ਵੀ ਜੇ ਪੈਸੇ ਜਿਹੜੇ ਹੈਗੇ ਆ ਡਿਪੋਜ਼ਿਟ ਕਰਾ ਦਿੱਤੇ ਗਏ ਤਾਂ ਕ੍ਰਾਈਮ ਹੈ ਜਿਹੜਾ ਉਹਦੀ ਤਾਂ ਜੜ ਰਹਿੰਦੀ ਨਹੀਂ, ਬੁਨਿਆਦ ਖਤਮ ਹੋ ਜਾਂਦੀ ਹੈ।
ਹੂੰ ਹੂੰ
ਫਿਰ ਨੋ ਕੇਸ is ਮਤਲਬ ਜਿਹੜਾ ਹੈਗਾ ਅਗੇਂਸਟ ਦਾ ਜਿਹੜਾ ਹੈਗਾ ਜਿਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਦੀ ਗੱਲ ਹੈਗੀ ਆ, ਉਹਦੇ ਅਗੇਂਸਟ ਕੋਈ ਐਫ ਆਈ ਆਰ ਦਰਜ ਨਹੀਂ ਹੋ ਸਕਦੀ।
ਹੂੰ ਹੂੰ ਨਹੀਂ ਹੋ ਸਕਦੀ, ਬਿਲਕੁਲ ਠੀਕ।
ਪਰ ਮੈਂ ਜਿਵੇਂ ਪਹਿਲਾਂ ਬੜਾ ਕਲੀਅਰ ਕਿਹਾ ਕਿ ਇਹ ਤਾਂ ਬਹੁਤ ਹੀ ਕੋਝੀ ਸਾਜ਼ਿਸ਼ ਹੈ।
ਹਾਂ। ਹੂੰ
ਕੋਝੀ ਸਾਜ਼ਿਸ਼ ਦੇ ਤਹਿਤ ਜਿਹੜਾ ਹੈਗਾ ਇਹ ਇਹ ਭਗਵੰਤ ਮਾਨ ਸਾਹਿਬ ਦਾ ਔਰ ਉਹ ਜਿਹੜੇ ਦਿੱਲੀ ਦੇ ਵਿੱਚ ਬੈਠੇ ਆ ਨਾ, ਇਹਨਾਂ ਦਾ ਦਿਮਾਗ ਇਹ ਕਹਿ ਰਿਹਾ ਕਿ ਕਿਸ ਤਰ੍ਹਾਂ ਜਿਹੜਾ ਹੈਗਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਦੇ ਵਿੱਚ ਐਂਟਰ ਹੋਇਆ ਜਾਵੇ, ਕਿਵੇਂ ਉਹਨਾਂ ਦਾ ਰਿਕਾਰਡ ਵਾਚਿਆ ਜਾਵੇ, ਕਿਵੇਂ ਉਹਨੂੰ।
ਹੂੰ ਚਲੋ ਠੀਕ ਠੀਕ ਸਰ, ਠੀਕ ਠੀਕ ਠੀਕ। ਮੇਰੇ ਕੋਲ ਮੇਰੇ ਕੋਲ ਸਮਾਂ ਘੱਟ ਹੈ। ਬਿਲਕੁਲ ਠੀਕ ਹੈ ਧਾਰਨੀ ਸਾਹਿਬ। ਇਹ ਇਹ ਇਹਦੇ ਪਿੱਛੇ ਇਹਦੇ ਪਿੱਛੇ ਖਾਸ ਤੌਰ ਤੇ ਅਕਾਲੀ ਦਲ ਇਹ ਦਾਅਵਾ ਕਰਦਾ ਹੈ ਕਿ ਸਿਆਸੀ ਬੋ ਆ ਰਹੀ ਹੈ ਇਸ ਪੂਰੇ ਮਾਮਲੇ ਦੇ ਪਿੱਛੇ। ਸ਼ਾਇਦ ਇਸ ਪੂਰੇ ਮਸਲੇ ਦੇ ਉੱਤੇ ਕੋਈ ਪਾਰਟੀ ਜਾਂ ਫਿਰ ਸੱਤਾਧਾਰੀ ਪਾਰਟੀ ਹੈ ਜਿਹੜੀ ਉਹ ਸਿਆਸੀ ਰੋਟੀਆਂ ਸੇਕਣਾ ਚਾਹੁੰਦੀ ਹੈ, ਕਿਉਂਕਿ ਪਤਾ ਹੈ ਕਿ ਇਸ ਮੁੱਦੇ ਤੇ ਪੰਜਾਬ ਦੇ ਵਿੱਚ ਪਹਿਲਾਂ ਵੀ ਜੰਮ ਕੇ ਸਿਆਸਤ ਹੋਈ ਹੈ ਔਰ ਇਹ ਬੜਾ ਈਜ਼ੀ ਵੇ ਲੱਗਦਾ ਕਿ ਇਸ ਤੇ ਸਿਆਸਤ ਕਰੋ ਤੇ ਵੋਟਾਂ ਭਰ ਭਰ ਕੇ ਮਿਲ ਜਾਣਗੀਆਂ। ਪਰ ਯਾਦ ਰੱਖਣਾ, ਸੰਗਤ ਹੁਣ ਬਹੁਤ ਸਿਆਣੀ ਹੈ, ਇੱਕ ਵਾਰ ਤਾਂ ਇਸ ਜਾਲਸਾਜ਼ੀ ਦੇ ਵਿੱਚ ਆ ਸਕਦੀ ਹੈ, ਵਾਰ-ਵਾਰ ਨਹੀਂ ਆ ਸਕਦੀ।